ਲੈ ਦੇਖਿਓ ਬੇਬੇ, ਲੋਕ ਤਾਂ ਲੌਂਗ ਇਲਾਇਚੀ ਵਾਲੀ ਚਾਹ ਪੀਂਦੇ ਨੇਗੇ, ਇਹ ਦੇਖ ਲੈ ਨਖਰੇ ਕਰਦੀ ਐ, ਨਗੋਚੇ ਹੀ ਨੇ ਇਹ।
ਨਗੋਚੀ ਨੇ ਨਖਰੇ ਨੇ, ਚੱਲ ਵਧੀਆ ਹੋ ਗਿਆ। ਬਾਗੀ ਚੰਗਾ, ਮੈਂ ਜ਼ਿਆਦੇ ਤਾਂ ਹੀ ਨਹੀਂ ਕਿਹਾ।
ਉਹ ਬਾਈ, ਉਹਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਹੈ।
ਬਾਈ, ਇਹ ਐਡੀ ਅਕਲ ਵਾਲਾ ਹੋਵੇ ਨਾ, ਇਹੋ ਜਿਹੀਆਂ ਕਰਤੂਤਾਂ ਨਾ ਕਰੇ। ਜੇ ਤੁਸੀਂ ਜਵਾਬ ਦੇ ਤਾਂ ਰੋਟੀ ਨੂੰ, ਆਪੇ ਘਰੇ ਰੋਟੀ ਖਾਇਆ ਕਰੂਗਾ।
ਚੱਲ ਕੋਈ ਨਹੀਂ ਬਾਈ, ਅਸੀਂ ਉਹਨੂੰ ਕਹਿ ਦਿਆਂਗੇ, ਸਮਝਾ ਦਿਆਂਗੇ।
ਅੰਮ੍ਰਿਤ, ਐਵੇਂ ਨਹੀਂ ਹਵਾ 'ਚ ਤੀਰ ਛੱਡੀ ਦੇ ਤੇ। ਫੜਾ ਪ੍ਰੂਫ ਕਿਹੜਾ ਹੈ ਤੇਰੇ ਕੋਲੇ?
ਸੁਮਨ, ਹੋਰ ਕਿਵੇਂ ਹੈ? ਠੀਕ ਹੈ?
ਠੀਕ ਹੈ ਭੈਣੇ, ਵਧੀਆ, ਤੁਸੀਂ ਦੱਸੋ?
ਠੀਕ ਹੈ, ਵਧੀਆ। ਇਧਰੋਂ ਕਿੱਧਰੋਂ ਆਈ ਹੈਗੀ?
ਇਧਰੋਂ ਤਾਂ ਭੈਣੇ ਮੈਂ ਦਵਾਈ ਲੈ ਕੇ ਆਈ ਹੈਗੀ, ਟੀਕਾ ਲਵਾ ਕੇ ਆਈ ਹਾਂ ਡਾਕਟਰ ਦੇ, ਰਾਤ ਦਾ ਬੁਖਾਰ ਜਿਹਾ ਚੜ ਰਿਹਾ ਹੈਗਾ।
ਕੋਈ ਚੰਗੀ ਦਵਾਈ ਲੈ ਲੈ, ਵਧੀਆ ਟੈਸਟ ਟੂਸਟ ਕਰਾ ਲੈ। ਆ ਨਾ ਬੁਖਾਰ ਨਹੀਂ ਚੱਲ ਰਿਹਾ, ਚਿਕਨ ਗੁਨੀਆ ਜਾਂ ਕਿਤੇ ਇਹ ਨਾ ਹੋ ਜੇ।
ਤਾਂ ਹੀ ਮੈਂ ਹੁਣ ਫਿਰ ਮੈਂ ਘਰੋਂ ਕੰਮ ਜੇ ਕਰਕੇ ਵੀ ਚੱਲ ਪਹਿਲਾਂ ਟੀਕੇ ਹੀ ਲਵਾ ਕੇ ਆਉਣੀ ਹੈਗੀ।
ਹੋਰ ਹੁਣ ਟੈਸਟ ਕਰਾ ਲੈ, ਨਾਲ ਇਹਦੇ ਨਾਲ ਸੈੱਲ ਸੁੱਲ ਘਟਦੇ ਨੇਗੇ, ਬਾਹਲਾ ਔਖਾ ਹੁੰਦਾ ਬੰਦੇ ਨੂੰ।
ਹੋਰ ਕਹਿੰਦੇ ਨੇਗੇ ਜੇ ਅੱਜ ਦਾ ਦਿਨ ਦੇਖਦੇ ਨਹੀਂ, ਫਿਰ ਕੱਲ ਨੂੰ ਅਸੀਂ ਟੈਸਟ ਕਰਾ ਕੇ ਆਵਾਂਗੇ।
ਹੋਰ ਹੁਣ ਟੈਸਟ ਕਰਾ ਲਈ, ਚੱਜ ਦੀ ਦਵਾਈ ਲੈ ਲੈ।
ਹੁਣ ਟੀਕਾ ਤਾਂ ਲਵਾਈ, ਡਾਕਟਰ ਕਹਿੰਦਾ ਰੈਸਟ ਕਰਨੀ ਹੈਗੀ। ਰੈਸਟ ਕਿੱਥੇ, ਵਾਲੇ ਬਾਪੂ ਦੀ ਰੋਟੀ ਬਣਾਉਣੀ ਹੈ। ਪਹਿਲਾਂ ਫੜਾਉਂਦੀ ਸੀ, ਕਹਿੰਦਾ ਮੈਨੂੰ ਭੁੱਖ ਨਹੀਂ ਹੈਗੀ।
ਬਾਪੂ ਜੀ ਤੇ ਰੋਟੀ ਸਾਡੇ ਕਣੀ ਖਾਇਆ ਈ।
ਅੱਛਾ, ਤੁਹਾਡੇ ਕਣੀ ਖਾਏ?
ਹਾਂ। ਉਹ ਮੈਨੂੰ ਜਾ ਕੇ ਕਹਿੰਦੇ, ਭਾਈ ਮੈਨੂੰ ਤਾਂ ਦੋ ਰੋਟੀਆਂ ਲਿਆ ਕੇ ਦੇ।
ਚੱਲ ਭੈਣੇ।
ਮੈਂ ਬਣਾਈ ਜਾਂਦੀ ਸੀਗੀ, ਮੈਂ ਲਿਆ ਕੇ ਫੜਾਤੀਆਂ ਗਰਮ ਗਰਮ ਜੀਆਂ।
ਉਹ ਜਦ ਮੈਂ ਪੁੱਛਿਆ ਸੀ ਉਦੋਂ ਤਾਂ ਕਹਿੰਦੇ ਭੁੱਖ ਨਹੀਂ, ਫਿਰ ਮੈਨੂੰ ਲੱਗਦਾ ਮੈਨੂੰ ਘਰੇ ਨਾ ਦੇਖ ਕੇ ਵੀ ਤੁਹਾਡੇ ਘਰੇ ਵਗ ਗਏ। ਚੱਲ ਆਪਣੇ ਕਣੀ ਵਧੀਆ ਆਉਣੀ ਜਾਣੀ ਹੈ, ਤਾਂ ਹੀ ਖਾਇਆ ਹੈ ਤੁਹਾਡੇ ਰੋਟੀ ਉਹ।
ਹੋਰ ਹੁਣ ਚੱਲ ਕੋਈ ਨਾ, ਫੇਰ ਕੀ ਹੋ ਗਿਆ, ਸਾਡੇ ਖਾ ਲਈ ਕਿ ਤੁਹਾਡੇ ਖਾ ਲਈ, ਰੋਟੀ ਦੀ ਕੀ ਗੱਲ ਹੈਗੀ। ਉਹ ਆਏ ਆ, ਚੱਲ ਤੂੰ ਰੈਸਟ ਕਰ ਲਈ, ਜੇ ਕੋਈ ਕੰਮ ਧੰਦੇ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੀ ਭਾਈ, ਮੈਂ ਕਰ ਦੂੰਗੀ।
ਹੋਰ ਪਹਿਲਾਂ ਨਾ ਕੋਈ ਨਾ ਭੈਣੇ, ਮੈਂ ਦੱਸ ਦੂੰਗੀ। ਹੁਣ ਤਾਂ ਚੱਲ ਮੈਂ ਰੈਸਟ ਕਰੂੰਗੀ ਜਾ ਕੇ।
ਹਾਂ, ਹੀ ਤਾਂ ਕਹਿੰਦੇ ਆ, ਜੇ ਕੁਛ ਕਰਨਾ ਧਰਨਾ ਹੋਇਆ ਮੈਂ ਕਰ ਦੂੰਗੀ ਕੰਮ ਤੇ। ਆਏ ਆਗਾ, ਜੇ ਵਾਧਾ ਵਧ ਗਿਆ ਨਾ ਫਿਰ ਔਖਾ ਹੋ ਜਾਊਗਾ।
ਹੋਰ ਭੈਣੇ, ਉਹੀ ਤਾਂ ਗੱਲ ਹੈਗੀ।
ਹਾਂ, ਚੱਲ ਠੀਕ ਹੈ ਫਿਰ, ਆ ਜਾ, ਚਾਹ ਬਣਾ ਲੈਂਦੇ ਆ।
ਨਾ ਨਾ, ਬਸ ਕੋਈ ਨਹੀਂ, ਹੁਣ ਮੈਂ ਜਾ ਕੇ ਵੀ ਮੇਰੇ ਵੀ ਮਾੜੇ ਮੋਟੇ ਕੰਮ ਰਹਿੰਦੇ ਨੇ, ਫੇਰ ਪਾਉਂਗੀ।
ਨਹੀਂ ਫੇਰ ਕਿੱਦੇ ਆਵੇਂਗੀ ਤੂੰ? ਹੁਣ ਚਾਹ ਘੁੱਟ ਪੀ ਜਾਂਦੀ, ਕੀ ਗੱਲ ਸੀਗੀ?
ਨਾ ਕੋਈ ਨਾ, ਕੋਈ ਨਹੀਂ, ਹੁਣ ਇਹ ਨਹੀਂ ਪਤਾ ਬਾਪੂ ਵੀ ਨਾ ਘਰੇ ਹੋਵੇ, ਘਰੇ ਕੋਈ ਵੀ ਨਹੀਂ ਹੈਗਾ, ਅੰਮ੍ਰਿਤ ਖੇਤ ਗਿਆ ਹੈਗਾ।
ਚੱਲ ਦੇਖ ਲੈ ਫਿਰ ਜਾ ਕੇ ਭਾਈ। ਚੰਗਾ, ਠੀਕ ਹੈ ਫਿਰ, ਚੰਗਾ।
ਠੀਕ ਠੀਕ ਹੈ ਭੈਣੇ।
ਲੈ, ਬੁਖਾਰ ਚੜਾਈ ਫਿਰਦੀ ਹੈ।
ਹੁਣ ਤੁਸੀਂ ਕਿੱਧਰ ਚੱਲ ਪਏ?
ਉਹ ਮੈਂ ਤਾਂ ਖੇਤ ਜਾਂਦਾ ਸੀਗਾ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਇਹਨਾਂ ਦੀ ਅੱਜ ਜਾਗੋ ਹੈਗੀ, ਤੁਸੀਂ ਜਾਗੋ ਤੇ ਵਗ ਜਿਓ, ਮੈਥੋਂ ਤਾਂ ਜਾਇਆ ਨਹੀਂ ਜਾਣਾ ਹੈਗਾ, ਮੈਨੂੰ ਤਾਂ ਬੁਖਾਰ ਚੜ ਰਿਹਾ ਹੈਗਾ।
ਯਾਰ ਮੈਥੋਂ ਕਿੱਥੇ ਜਾਇਆ ਜਾਊਗਾ, ਮੈਂ ਤਾਂ ਰਾਤ ਤਾਂ ਦੇਖਿਆ ਤੂੰ ਪ੍ਰੋਗਰਾਮ ਤੋਂ ਆਏਗਾ, ਲੇਟ ਆਏਗਾ। ਮੈਂ ਤਾਂ ਆਪ ਜਾ ਕੇ ਸੌਂਗਾ ਹੁਣ।
ਕੋਈ ਨਾ, ਘੰਟਾ ਘੜੀ ਲਾਇਓ ਸ਼ਾਮ ਨੂੰ, ਹੁਣ ਮੈਥੋਂ ਵੀ ਨਹੀਂ ਜਾਇਆ ਜਾਂਦਾ। ਹੁਣ ਅਗਲਾ ਕਹਿ ਕੇ ਗਿਆ ਹੈਗਾ, ਅਗਲਾ ਕਹਿੰਦਾ ਅਸੀਂ ਘਰੇ ਕਹਿ ਕੇ ਆਏ ਸੀ, ਫਿਰ ਵੀ ਨਹੀਂ ਆਏ।
ਉਹ ਤੂੰ ਵਗ ਜੀ, ਘੰਟਾ ਲਾ ਆਈ ਯਾਰ, ਮੁੜ ਆਈ, ਬੇਬੇ ਨੂੰ ਲੈ ਜੀ ਨਾਲ।
ਬੇਬੇ ਕਿੱਥੇ ਜਾਊਗੀ ਜੀ, ਹੁਣ ਮੈਥੋਂ ਉੱਥੇ ਬੈਠਿਆ ਨਹੀਂ ਜਾਂਦਾ, ਵਾਸਤਾ ਨਹੀਂ।
ਫਿਰ ਕੋਈ ਨਹੀਂ, ਬੇਬੇ ਨੂੰ ਭੇਜ ਦੀ ਫਿਰ।
ਦੇਖਾਂਗੇ ਹੁਣ ਜੇ ਜਾਊਗੀ ਬੇਬੇ।
ਚੱਲ ਦੇਖ ਲੂੰ ਫਿਰ ਹੱਥ ਨੇ, ਮੈਂ ਵਗ ਜੂ ਮੈਂ ਤੇ।
ਮੈਂ ਤਾਂ ਸੋਨੂੰ ਕਹਿੰਦੀ ਸੀ ਵੀ ਤੁਸੀਂ ਜਾ ਆਉਂਦੇ, ਵੀ ਅਗਲੀ ਘਰੇ ਕਹਿ ਕੇ ਗਈ ਸੀਗੀ, ਨਾਲੇ ਦੋ ਵਾਰੀ ਫੋਨ ਕਰਤਾ।
ਚੱਲ ਠੀਕ ਹੈ ਫਿਰ, ਵਗ ਜੂੰਗਾ, ਬੇਬੇ ਨੂੰ ਲੈ ਜੂੰਗਾ ਨਾਲ ਹੱਥ ਨੇ।
ਠੀਕ ਹੈ, ਨਾਲ ਬੇਬੇ ਨੂੰ ਲੈ ਜਾਓ ਤੁਸੀਂ।
ਚੱਲ ਮੈਂ ਖੇਤ ਜਾਇਆ ਮੈਂ ਫਿਰ।
ਠੀਕ ਹੈ, ਜਾਇਓ।
ਗੁਰਮਨ ਦਾ ਫੋਨ ਤਾਂ ਮੈਂ ਘਰੇ ਹੀ ਭੁੱਲਿਆ ਯਾਰ, ਫੋਨ ਚੱਕ ਕੇ ਲਿਆਵਾਂ, ਕਈ ਵਾਰ ਕਿਤਾ ਫੋਨ ਫੜ ਆ ਜਾਂਦਾ। ਸੁਮਣਾ, ਉਹ ਨਾ ਬੈਡਾਂ ਤੇ ਫੋਨ ਰਹਿ ਗਿਆ, ਉਹ ਚੱਕ ਕੇ ਲਿਆ ਕੇ ਦੀ।
ਲਿਆ ਜੀ।
ਲੈ ਜਲਦੀ ਜਾ ਯਾਰ।
ਆ ਲਓ ਜੀ ਫੋਨ।
ਲੈ ਫੜਾ ਫੋਨ।
ਇੱਕ ਮਿੰਟ ਮੇਰੀ ਗੱਲ ਸੁਣ ਕੇ ਜਾਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਕੀ ਗੱਲ ਕਰਨੀ ਐ ਦੱਸ ਦੇ।
ਕੋਈ ਨਾ, ਮੈਂ ਮੰਜਾ ਡਾਹੁਣੀ, ਬੈਠ ਕੇ ਗੱਲ ਕਰਦੇ ਆਂਗੇ।
ਇਹ ਜੀ ਕੀ ਗੱਲ ਆ, ਖੜਕੀ ਦੱਸ ਦਿੰਦੀ ਮੈਨੂੰ।
ਕੋਈ ਨਾ, ਬੈਠ ਕੇ ਦੱਸ ਜੀ, ਬਹਿ ਜਾਓ। ਗੱਲ ਤਾਂ ਜੀ ਇਹ ਕਰਨੀ ਹੈਗੀ, ਹਾਲੇ ਤੱਕ ਬਾਪੂ ਨੇ ਰੋਟੀ ਨਹੀਂ ਖਾਧੀ, ਫਿਰ ਤੁਸੀਂ ਮੈਨੂੰ ਕਹਿ ਦਿੰਦੇ ਹੋ ਵੀ ਤੂੰ ਨਹੀਂ ਫੜਾਉਂਦੀ ਹੈਗੀ। ਹੁਣ ਤੁਸੀਂ ਆਪ ਹੀ ਦੇਖ ਲਓ।
ਹੁਣ ਮੈਂ ਕੀ ਕਰਾਂ ਸੁਮਨ, ਮੈਂ ਤਾਂ ਵਿਚਾਲੇ ਫਸਿਆ ਬੈਠਾਂਗਾ, ਨਾ ਤਾਂ ਬਾਪੂ ਮੰਨਦਾ ਮੇਰੀ ਗੱਲ, ਨਾ ਕੋਈ ਹੋਰ ਮੰਨਦਾ ਗਾ।
ਤੁਹਾਡੇ 'ਚ ਹੀ ਨਹੀਂ ਦਮ ਹੈਗਾ, ਨਹੀਂ ਇਹ ਤਾਂ ਕੀ ਬੋਲ ਜਾਣ।
ਸੁਮਨ, ਤੈਨੂੰ ਪਤਾ ਤਾਂ ਹੈਗਾ ਬਾਪੂ ਨਾ ਸ਼ੁਰੂ ਤੋਂ ਸ਼ਰਾਬ ਪੀਂਦਾ ਗਾ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਗਾ।
ਚਲੋ ਪਹਿਲਾਂ ਤਾਂ ਬਾਪੂ ਸ਼ਰਾਬ ਪੀਂਦਾ ਸੀ, ਸ਼ਰਾਬ ਪੀ ਕੇ ਲੜਦਾ ਸੀਗਾ, ਹੁਣ ਤਾਂ ਸੁਧਰਿਆ ਹੋਇਆ ਹੈਗਾ। ਨਾਲੇ ਹੁਣ ਭੈਣ ਰੋਜ਼ ਫੋਨ ਲਾ ਕੇ ਬਾਪੂ ਦੇ ਉਂਗਲਾਂ ਲਾਉਂਦੀ ਹੈਗੀ।
ਚੱਲ ਸੁਮਨ, ਤੂੰ ਕਾਹਨੂੰ ਟੈਨਸ਼ਨ ਲੈਤੀ ਹੈ ਜਦੋਂ ਮੈਂ ਤੇਰੇ ਨਾਲ ਆਂਗਾ। ਭੈਣ ਕੁਝ ਮਰਜ਼ੀ ਕਹੀ ਜਾਂਦੀ ਆ, ਉਹਨੂੰ ਕਹੀ ਜਾਂਦੀ, ਤੂੰ ਲੈਣਾ ਕੀ ਆ।
ਫਿਰ ਐਵੇਂ ਤਾਂ ਜੀ ਦੇਖਿਆ ਵੀ ਨਹੀਂ ਜਾਂਦਾ ਹੈਗਾ। ਹੁਣ 3 ਦਿਨ ਹੋ ਗਏ ਬਾਪੂ ਨੇ ਰੋਟੀ ਨਹੀਂ ਖਾਧੀ ਹੈਗੀ। ਨਾਲੇ ਕੱਲ੍ਹ ਵੀਰਪਾਲ ਘਰੇ ਆਈ ਸੀ, ਉਹ ਦੱਸਦੀ ਸੀ, ਕਹਿੰਦੀ ਤੁਹਾਡਾ ਬਾਪੂ ਸਾਡੇ ਘਰੇ ਰੋਟੀ ਖਾ ਕੇ ਜਾਂਦਾ, 2 ਦਿਨ ਹੋ ਗਏ।
ਅੱਛਾ, ਘਰੇ ਰੋਟੀ ਨਹੀਂ ਖਾਧੀ ਹੈਗੀ? ਵੀਰਪਾਲ ਕੇ ਘਰੇ ਖਾਂਦਾ ਸੀ ਰੋਟੀ?
ਹੋਰ ਜੀ, ਮੈਂ ਤਾਂ ਆਪ ਕੱਲ੍ਹ ਬਾਪੂ ਨੂੰ ਕਿਹਾ ਵੀ ਤੁਸੀਂ ਰੋਟੀ ਖਾ ਲਓ, ਰੋਟੀ ਦਾ ਟਾਈਮ ਹੋਇਆ ਪਿਆ। ਕਹਿੰਦਾ ਮੈਨੂੰ ਤਾਂ ਭੁੱਖ ਨਹੀਂ ਹੈਗੀ। ਫਿਰ ਥੋੜ੍ਹੇ ਟਾਈਮ ਬਾਅਦ ਵੀਰਪਾਲ ਕੇ ਘਰੇ ਜਾ ਕੇ ਰੋਟੀ ਖਾਧੀ ਹੈ।
ਜਾਂ ਦੇਖ ਲਾ, ਘਰੇ ਉਹਨੂੰ ਭੁੱਖ ਨਹੀਂ ਲੱਗਦੀ ਹੈਗੀ, ਅਵਤਾਰ ਕੇ ਘਰੇ ਜਾ ਕੇ ਉਹਨੂੰ ਭੁੱਖ ਲੱਗਣ ਲੱਗ ਜਾਂਦੀ ਹੈ।
ਭੁੱਖ ਤਾਂ ਜੀ ਰੋਜ਼ ਹੀ ਲੱਗਦੀ ਹੈ, ਐਵੇਂ ਕਿਵੇਂ ਬੰਦਾ ਭੁੱਖਾ ਰਹਿ ਜਾਊਗਾ?
ਸਹੀ ਗੱਲ ਆ ਸੁਮਨ, ਚੱਲ ਕੋਈ ਨਾ, ਬਾਪੂ ਨੂੰ ਆ ਜਾਂਦੇ ਫਿਰ ਕਰਦੇ ਆ ਉਹਦੇ ਨਾਲ ਗੱਲ।
ਬਾਪੂ ਨੇ ਤੁਹਾਨੂੰ ਕੀ ਕਹਿਣਾ ਜੀ, ਜਦ ਕਿ ਕੰਨ ਤਾਂ ਭੈਣ ਭਰਦੀ ਹੈ ਬਾਪੂ ਦੇ। ਨਾਲੇ ਭੈਣ ਚੰਗੀ ਭਲੀ ਆਪਦੇ ਘਰੇ ਵੱਸਦੀ ਰਸਦੀ ਹੈ, ਫਿਰ ਵੀ ਪਤਾ ਨਹੀਂ ਆਪਣੇ ਘਰੇ ਦਖਲ ਅੰਦਾਜ਼ੀ ਕਾਹਤੋਂ ਕਰਦੀ ਹੈ।
ਇਹੀ ਤਾਂ ਉਹਦੀ ਗੱਲ ਮਾੜੀ ਹੈਗੀ, ਜੇ ਮੈਂ ਕੁਝ ਬੋਲਦਾਗਾ ਤਾਂ ਮੈਨੂੰ ਡਰਾਬੇ ਦਿੰਦੀ ਹੈ ਫਿਰ।
ਫਿਰ ਤੁਸੀਂ ਮੈਨੂੰ ਕਹੋਗੇ ਵੀ ਬੋਲਦੀ ਹੈਗੀ। ਅੱਜ ਜੇ ਮੰਮੀ ਜਿਉਂਦੀ ਹੁੰਦੀ, ਆਪਾਂ ਨੂੰ ਇਹ ਕੁਛ ਨਹੀਂ ਕਰਨਾ ਪੈਂਦਾ ਸੀ।
ਫਿਰ ਤਾਂ ਬਾਪੂ ਵੀ ਸਹੀ ਸੀਗਾ, ਆ ਮਾਂ ਦੇ ਜਾਣ ਤੋਂ ਬਾਅਦ ਨਾ ਸ਼ਰਾਬ ਜ਼ਿਆਦਾ ਪੀਣ ਲੱਗ ਗਿਆ ਸੀਗਾ।
ਭਾਵੇਂ ਮੈਂ ਮੰਮੀ ਦੇਖੀ ਨਹੀਂ ਜੀ, ਪਰ ਉਹਨਾਂ ਦੀ ਗੱਲਾਂ ਸੁਣਦੇ ਆਂਗੇ, ਕਹਿੰਦੇ ਬਹੁਤ ਚੰਗੀ ਸੀਗੀ, ਸਾਰੇ ਟੱਬਰ ਨੂੰ ਜੋੜ ਕੇ ਰੱਖਦੀ ਸੀ। ਹੁਣ ਸਾਰੇ ਉਹਦੇ ਜਾਣ ਤੋਂ ਪਿੱਛੋਂ ਆਪੋ ਆਪਦੀ ਮਰਜ਼ੀ ਕਰਦੇ ਨੇ।
ਸਹੀ ਗੱਲ ਆ। ਚੱਲ ਸੁਮਨ, ਤੂੰ ਟੈਨਸ਼ਨ ਨਾ ਲੈ, ਬਾਪੂ ਨੂੰ ਆ ਜਾਣੇ ਫਿਰ ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਤੂੰ ਇੰਨੇ ਘਰ ਦਾ ਕੰਮ ਕਰ ਲੈ, ਮੈਂ ਖੇਤ ਗੇੜਾ ਮਾਰਿਆ ਆਉਂਦਾ।
ਠੀਕ ਹੈ ਜੀ, ਮੇਰਾ ਹੀ ਬਸ ਥੋੜ੍ਹਾ ਜਿਹਾ ਕੰਮ ਰਹਿੰਦਾ ਗਾ, ਉਹ ਕੰਮ ਕਰਕੇ ਮੈਂ ਤਾਂ ਆਪ ਆਰਾਮ ਕਰਦੀ ਆਂਗੀ।
ਨਾਲ ਨਾ ਤੂੰ ਗੇਟ ਬੰਦ ਕਰ ਲਈ, ਬਾਪੂ ਦਾ ਇਹ ਨਹੀਂ ਪਤਾ ਕਦੋਂ ਆਊਗਾ। ਨਾਲ ਤੂੰ ਬੇਬੇ ਨੂੰ ਇਹ ਗੱਲ ਨਾ ਦੱਸੀ ਚੰਗਾ, ਫਿਰ ਉਹ ਫਿਕਰ ਕਰੂਗੀ।
ਨਹੀਂ ਨਹੀਂ ਜੀ, ਮੈਂ ਬੇਬੇ ਨੂੰ ਕੁਛ ਨਹੀਂ ਦੱਸਦੀ, ਉਹ ਤਾਂ ਅੰਦਰ ਹੀ ਬੈਠੀ ਹੈਗੀ।
ਨਾਲੇ ਬੇਬੇ ਨੂੰ ਨਾ ਬਾਹਰੇ ਬਿਠਾ ਦੇ, ਧੁੱਪ ਨਿਕਲੀ ਉਹ ਧੁੱਪ ਸੇਕ ਲਊਗੀ ਉਹ।
ਠੀਕ ਹੈ ਜੀ, ਮੈਂ ਲੈ ਕੇ ਆਉਂਦੀ ਹਾਂ।
ਠੀਕ ਆ, ਆ ਗੇਟ ਬੰਦ ਕਰ ਲਈ ਨਾਲੇ।
ਠੀਕ ਹੈ ਜੀ।
ਕੁੜੇ ਵੀਰਪਾਲ, ਉਰੇ ਆ ਭਾਈ, ਮੇਰੀ ਗੱਲ ਸੁਣ।
ਕੀ ਆ ਮੰਮੀ, ਕੀ ਕਹਿੰਦੇ ਹੋ?
ਮੈਂ ਤਾਂ ਐਂ ਕਹਿੰਦੀ ਸੀ ਭਾਈ, ਉਹ ਕਰਮਾ ਰੋਜ਼ ਆ ਜਾਂਦਾ ਹੈਗਾ, ਉਹਨੂੰ ਰੋਟੀ ਖਵਾ ਦਿੰਦੇ, ਉਹਨਾਂ ਦੇ ਕੁਛ ਹੈ ਨਹੀਂਗਾ।
ਲੈ ਮੰਮੀ, ਜਦੋਂ ਰੋਟੀ ਆ ਕੇ ਮੰਗ ਲਈ, ਫਿਰ ਰੋਟੀ ਨਾ ਦਈਏ? ਫਿਰ ਤਾਂ ਦੇਣੀ ਪੈਂਦੀ ਐ। ਰੋਟੀ ਤਾਂ ਆਪਾਂ ਸੱਤ ਬਗਾਨੇ ਨੂੰ ਦੇ ਦੇਣੇ ਆ, ਉਹ ਤਾਂ ਫੇਰ ਵੀ ਆਪਦਾ ਹੈਗਾ।
ਮੈਂ 4 ਦਿਨ ਪਿੰਡ ਕੀ ਬਾਗੀ, ਤੁਸੀਂ ਤਾਂ ਉਹਨੂੰ ਇੱਥੇ ਹੀ ਗਜਾ ਲਿਆ, ਇੱਥੇ ਹੀ ਆ ਕੇ ਰੋਟੀਆਂ ਖਾਣ ਬਹਿ ਜਾਂਦਾਗਾ।
ਮੈਂ ਤਾਂ ਕਿਹਾ ਸੀ ਮੰਮੀ ਅਵਤਾਰ ਨੂੰ ਵੀ ਕਿਉਂ ਗਜਾਈ ਜਾਂਦੇ ਹੋ, ਮਾੜਾ ਮੋਟਾ ਅੰਮ੍ਰਿਤ ਨਾਲ ਬੋਲ ਪਿਆ ਹੋਊਗਾ। ਵਗਤ ਤਾਂ ਉੱਧਰ ਜਾਂਦਾ ਹੈ, ਪਰ ਰੋਟੀ ਇੱਥੇ ਆ ਕੇ ਖਾਂਦਾ ਹੈ।
ਨਾ ਉਹ ਜਵਾਕ ਤਾਂ ਇੰਨਾ ਸਿਆਣਾ ਗਾ, ਉਹ ਤਾਂ ਊਂ ਹੀ ਨਹੀਂ ਕੁਛ ਕਹਿੰਦਾ। ਪਹਿਲਾਂ ਤਾਂ ਸ਼ਰਾਬ ਨਾਲ ਡੱਕਿਆ ਰਹਿੰਦਾ, ਉਦੋਂ ਗਾਲਾਂ ਦੇਈ ਜਾਂਦਾ, ਉਹ ਤੋਂ ਆਪ ਹੀ ਨਹੀਂ ਲਾ ਕੇ ਖਾਧੀ ਜਾਂਦੀ ਰੋਟੀ ਉਹਦੇ ਨਾਲ। ਉਹ ਤਾਂ ਇੰਨਾ ਸਿਆਣਾ ਜਵਾਕ ਆ, ਏਸੇ ਤੋਂ ਨਹੀਂ ਲਾ ਕੇ ਖਾਧਾ ਜਾਂਦਾ ਹੈਗਾ। ਪਹਿਲਾਂ ਤਾਂ ਸ਼ਰਾਬ ਨਾਲ ਡੱਕ ਕੇ ਗਾਲਾਂ ਦੇਈ ਜਾਂਦਾ, ਜੇ ਹੁਣ ਸੁਧਰੇਗਾ, ਹੁਣ ਤਾਂ ਲਾ ਕੇ ਜਵਾਕ ਨਾਲ ਰੋਟੀ ਖਾ ਲੇ। ਹੁਣ ਆ ਬੈਕਤਾਂ ਤੇ ਆ ਗਿਆ, ਘਰੇ ਰੋਟੀ ਨਹੀਂ ਖਾਂਦਾ, ਹੁਣ ਉਹ ਰੁੱਸਿਆ ਫਿਰਦਾਗਾ।
ਆਪਾਂ ਨੂੰ ਤਾਂ ਕੀ ਪਤਾ ਮੰਮੀ, ਆਪਾਂ ਤਾਂ ਸੁਣਿਆ ਹੈਗਾ, ਠੀਕ ਹੈ। ਕਹਿੰਦੇ ਬਾਵਾ ਹੀ ਕੁਛ ਹੋਇਆ ਇਹਨਾਂ ਦੇ ਘਰੇ, ਕੁੜੀ ਆਈ ਸੀ, ਕੁੜੀ ਕਹਿੰਦੀ ਵੀ ਸ਼ਰਾਬ ਨਹੀਂ ਪੀਣੀ। ਭਾਈ ਅੰਮ੍ਰਿਤ ਤੇ ਅੰਮ੍ਰਿਤ ਦੀ ਬਹੂ ਨੇ ਕਹਿਤਾ ਵੀ ਸਾਡੇ ਕੋਲੇ ਨਾ ਰੋਟੀ ਨਾ ਚਾਹ ਪਾਣੀ, ਕਿਤੇ ਰੋਟੀ ਖਾਵੇ ਕਿਤੇ ਨਾ ਖਾਵੇ।
ਨਾ ਮੈਂ ਜਾਣਦੀ ਇਹਨਾਂ ਦੀ ਕੁੜੀ ਨੂੰ ਤੇ ਇਹਨੂੰ। ਕੁੜੀ ਇਹਨਾਂ ਦੀ ਨਾ ਅੱਗ ਪਾ ਜਾਂਦੀ ਆ, ਉਹਨਾਂ ਦੇ ਸਾਹਮਣੇ ਝੜਕ ਜਾਂਦੀ ਆ, ਫਿਰ ਸੱਚੀ ਹੋ ਜਾਂਦੀ ਆ। ਇਦਾਂ ਇਹਨਾਂ ਪਿਓ ਧੀ ਦੀ ਇੱਕ ਹੀ ਗੱਲ ਹੈਗੀ।
ਲੈ ਦੇਖ ਲੈ, ਭੈਣ ਆਪਦੇ ਭਰਾ ਦਾ ਆਪ ਹੀ ਘਰ ਪੱਟੀ ਜਾਂਦੀ ਹੈ ਨਾ। ਪਹਿਲਾਂ ਤਾਂ ਕਹਿੰਦੇ ਸੀਗੇ ਰਿਸ਼ਤਾ ਨਹੀਂ ਹੁੰਦਾ, ਰਿਸ਼ਤਾ ਨਹੀਂ ਹੁੰਦਾ, ਹੱਥ ਬੰਨ੍ਹਦੀ ਸੀ ਲੋਕਾਂ ਮੂਹਰੇ ਵੀ ਰਿਸ਼ਤਾ ਕਰਾ ਦਿਓ। ਜੇ ਹੁਣ ਰਿਸ਼ਤਾ ਕਰਾਤਾ ਤਾਂ ਹੁਣ ਰੱਖੀ ਨਹੀਂ ਜਾਂਦੀ। ਨਾਲੇ ਮਸਾ ਤਾਂ ਰੋਟੀ ਪੱਕਦੀ ਹੋਈ ਆ, ਭੈਣ ਨੂੰ ਸੰਗ ਹੀ ਨਹੀਂ ਨਾ ਹੈਗੀ।
ਇਸੇ ਗੱਲਾਂ ਪਿੱਛੇ ਤਾਂ ਬੇਬੇ ਤੜਫਦੀ ਰਹਿੰਦੀ ਆ ਵੀ ਆਏਂ ਨਹੀਂ ਕਰਦਾ, ਆਏਂ ਨਹੀਂ ਕਰਦੀ, ਕਦੋਂ ਇਹ ਲਾਇਕ ਹੀ ਨਹੀਂ ਕਿਸੇ ਕੰਮ ਦਾ।
ਆਪਾਂ ਤਾਂ ਮੰਮੀ ਇਹਨਾਂ ਦੀ ਕਿਸੇ ਗੱਲ 'ਚ ਨਹੀਂ ਆਉਂਦੇ, ਆਪਾਂ ਤਾਂ ਅੰਮ੍ਰਿਤ ਨੂੰ ਕਹਿ ਦਾਂਗੇ ਵੀ ਭਾਈ ਸਾਡੇ ਘਰੇ ਰੋਟੀ ਖਾਣ ਨਾ ਆਵੇ, ਅੰਮ੍ਰਿਤ ਆਪੇ ਠੀਕ ਕਰ ਲੂਗਾ।
ਇਹ ਅੰਮ੍ਰਿਤ ਦੇ ਕਹਿਣੇ ਕਿੱਥੇ ਲੱਗਦਾਗਾ, ਆਪਾਂ ਮਨਦੀਪ ਨੂੰ ਕਹਾਂਗੇ, ਉਹੀ ਕਰੂ ਸਾਰਾ ਕੁਝ।
ਚੱਲ ਮੰਮੀ, ਆਪਾਂ ਮਨਦੀਪ ਨੂੰ ਕਹਿ ਦਾਂਗੇ, ਤੀਜੇ ਦਿਨੋਂ ਤਾਂ ਆਈ ਰਹਿੰਦੀ ਐ। ਮੈਨੂੰ ਤਾਂ ਲੱਗਦਾ ਨਾ ਉਹ ਜ਼ਮੀਨ ਦਾ ਠੇਕਾ ਵੀ ਲੈ ਕੇ ਜਾਂਦੀ ਐ ਇਹਨਾਂ ਤੋਂ।
ਲੈ ਜਾਂਦੀ ਹੂ ਪੁੱਤ, ਮੁੰਡਾ ਤਾਂ ਭੋਲਾਗਾ, ਬਹੂ ਨਿਆਣੀ ਆ, ਉਹ ਜਵਾਕਾਂ ਨੂੰ ਕਿੱਥੇ ਗੋਲਦੀ ਆ ਇਹ।
ਉਹੀ ਤਾਂ ਗੱਲ ਆ ਮੰਮੀ, ਆ ਪ੍ਰਾਹੁਣਾ ਜਾਂ ਖਾਣ ਕੁੱਤਾ ਤਾਂ ਹੈਗਾ ਗਾ, ਤੀਜੇ ਦਿਨੋਂ ਆਇਆ ਰਹਿੰਦਾ। ਜੇ ਰਾਤ ਨੂੰ 2 ਵਜੇ ਅੱਧੀ ਰਾਤ ਨੂੰ ਵੀ ਫੋਨ ਕਰਦੇ ਤਾਂ ਵੀ ਆ ਜਾਂਦਾ।
ਹਾਜ਼ਰ ਤਾਂ ਪੁੱਤ ਉਹਨੇ ਹੋਣੀ ਹੈਗਾ, ਖਾਣ ਪੀਣ ਨੂੰ ਤਾਂ ਉਹਨੂੰ ਖੁੱਲਾਗਾ, ਚੰਗਾ ਸਾਗਣ ਮਿਲਦਾਗਾ, ਗੱਡੀ 'ਚ ਪਾਉਣ ਨੂੰ ਤੇਲ ਨੂੰ ਪੈਸੇ ਦਿੰਦੇ ਆ।
ਆਹੋ, ਪੂਰਾ ਵੱਧ ਹੀ ਦਿੰਦਾ ਧੀ ਜਮਾਈ ਨੂੰ, ਬਰਾਬਰ ਰੱਖ ਰੱਖਿਆਗਾ, ਨੂੰਹ ਪੁੱਤ ਨਾਲ ਵੈਰ ਬੰਨ ਰੱਖਿਆ ਉਹਨੇ।
ਆਪਾਂ ਨੇ ਕੀ ਲੈਣਾ ਪੁੱਤ, ਤੂੰ ਆਪਦਾ ਕੰਮ ਕਰ ਲੈ, ਕੋਈ ਆ ਜਾਂਦਾਗਾ।
ਕਰਦੀ ਆ ਮੰਮੀ ਕੰਮ, ਥੋੜੇ ਜਿਹੀ ਰਹਿ ਗਏ ਅੰਦਰ, ਬਸ ਭਾਂਡੇ ਭੁੰਡੇ ਮਾਂਜਣ ਵਾਲੇ ਨੇ।
ਕਿਵੇਂ ਆ ਬਈ ਉਤਾਰਾ?
ਠੀਕ ਆ ਅਮਰਤ, ਹੋਰ ਠੀਕ ਆ ਬਈ?
ਬਈ ਵਧੀਆ, ਠੀਕ ਆ। ਮੇਰੇ ਬਾਪੂ ਨੂੰ ਦੇਖਿਆ ਕਿਤੇ?
ਨਾ ਯਾਰ, ਕੀ ਹੋ ਗਿਆ ਇਹ ਯਾਰ?
ਓਏ ਹੋਇਆ ਤਾਂ ਹੈ ਨਹੀਂ ਕੁਛ, ਤੂੰ ਦੇਖਿਆ ਨਹੀਂ ਕਿਤੇ?
ਯਾਰ ਸਵੇਰੇ ਤਾਂ ਸਾਡੇ ਘਰੇ ਰੋਟੀ ਖਾ ਗਿਆ, ਉਦੋਂ ਬਾਅਦ ਤਾਂ ਨਹੀਂ ਦੇਖਿਆ।
ਬਈ ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਬਾਈ?
ਜਦ ਤੁਹਾਨੂੰ ਆਪ ਨੂੰ ਪਤਾ ਚੰਗੀ ਭਲੀ ਰੋਟੀ ਮਿਲਦੀ ਹੈਗੀ, ਬੈਠਣ ਨੂੰ ਦਿੰਦੇ ਆ ਰੋਟੀ, ਤੁਹਾਡੇ ਘਰੇ ਜਾ ਕੇ ਰੋਟੀ ਖਾਂਦਾ ਹੈਗਾ। ਹੁਣ ਤੁਸੀਂ ਮਾੜਾ ਮੋਟਾ ਸਮਝਾਓ ਯਾਰ, ਚੰਗੀ ਗੱਲ ਆ ਉਹਦੀ ਇਹ?
ਬਾਈ ਕਿਹੜੀਆਂ ਗੱਲਾਂ ਕਰੀ ਨਾ, ਤੇਰੇ ਪਤਾ ਅਸੀਂ ਸਮਝਾਉਂਦੇ ਨਹੀਂ, ਵਾਧੂ ਮੱਥਾ ਮਾਰਦੇ ਨੇ, ਬਥੇਰਾ ਸਮਝਾ ਸਮਝਾ ਕੇ ਦੇਖ ਲਿਆ, ਸਾਰੀ ਉਮਰ ਲੰਘ ਗਈ ਉਹਦੀ, ਉਹਨੂੰ ਕਿਹੜਾ ਹੁਣ ਅਕਲ ਨਹੀਂ ਹੈਗੀ। ਉਹ ਬਾਈ ਉਹਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਯਾਰ।
ਬਈ ਇਹ ਐਡੀ ਅਕਲ ਵਾਲਾ ਹੋਵੇ ਨਾ, ਇਹੋ ਜਿਹੀਆਂ ਕਰਤੂਤਾਂ ਨਾ ਕਰੇ। ਜੇ ਤੁਸੀਂ ਜਵਾਬ ਦੇ ਤਾਂ ਰੋਟੀ ਨੂੰ, ਆਪੇ ਘਰੇ ਰੋਟੀ ਖਾਇਆ ਕਰੂਗਾ।
ਚੱਲ ਕੋਈ ਨਹੀਂ ਬਾਈ, ਅਸੀਂ ਉਹਨੂੰ ਕਹਿ ਦਿਆਂਗੇ, ਸਮਝਾ ਦਿਆਂਗੇ।
ਬਈ ਜੇ ਮੇਰੀ ਮਾਂ ਹੋਵੇ ਨਾ ਤਾਂ ਗੱਲ ਹੋਰ ਆ ਗਈ, ਹੁਣ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਸੁਮਨ ਨਾਲ ਵਿਤਕਰੇ ਜੇ ਕਰਦਾ।
ਹਾਂ ਬਾਈ, ਪਹਿਲਾਂ ਤੇਰੀ ਮਾਂ ਨਾਲ ਵੀ ਇਹੀ ਕਰਦਾ ਸੀ, ਬੇਬੇ ਨਾਲ ਵੀ ਇਹੀ ਕਰਦਾ ਸੀ, ਹੁਣ ਜਵਾਕੜੀ ਸੁਮਨ ਨਾਲ ਵੀ ਇਹੀ ਹਾਲ ਹੋ ਗਿਆ ਇਹਦਾ।
ਬਈ ਹੁਣ ਤਾਂ ਕੁਛ ਨਹੀਂ ਕਹਿੰਦਾ ਹੈਗਾ, ਘਰੇ ਟਿਕ ਕੇ ਰੋਟੀ ਤਾਂ ਖਾ ਲੇ।
ਅਮਰਤ ਬਾਈ, ਤੂੰ ਫੇਰ ਗੁੱਸਾ ਕਰੇਂਗਾ ਯਾਰ ਜੇ ਮੈਂ ਤੈਨੂੰ ਗੱਲ ਕਹਿਤੀ। ਤੁਹਾਡੀ ਕੁੜੀ ਸਾਰੇ ਪਵਾੜੇ ਪਾਉਂਦੀ ਹੈਗੀ, ਉਹੀ ਚਾਚੇ ਹੋਰੇ ਨੂੰ ਉਂਗਲਾਂ ਲਾਉਂਦੀ ਹੈਗੀ, ਫੋਨ ਕਰਦੀ ਹੈ। ਜੇ ਤੁਸੀਂ ਉਹਨੂੰ ਸਾਈਡ ਤੇ ਕਰਦੇ ਹੋ, ਨਾਲੇ ਤੁਹਾਡੇ ਪ੍ਰਾਹੁਣੇ ਨੂੰ, ਤੁਹਾਡਾ ਘਰ ਚੰਗਾ ਭਲਾ ਵਸਦਾ ਰਹਿ ਜਾਊਗਾ।
ਐਦਾਂ ਤਾਂ ਪਤਾ ਬਈ ਕਹਿੰਦੀ ਹੈਗੀ, ਪਰ ਐਂ ਨਹੀਂ ਪਤਾ ਕਹਿੰਦੀ ਕੀ ਆ ਉਹ ਜਿਹੜੀ ਸਾਡੇ ਤੋਂ ਇੰਨੀ ਨਫ਼ਰਤ ਹੋਊਗੀ।
ਓਹੋ ਕੰਜਰ ਦੇ, ਤੁਸੀਂ ਤਾਂ ਬਾਹਲੇ ਭੋਲੇ ਹੋ ਯਾਰ, ਜਮੀ ਭੋਲੇ ਹੋਗੇ। ਉਹਦੇ ਕੋਲੇ ਟੱਚ ਫੋਨ ਹੈ, ਤੁਸੀਂ ਉਹ ਤੇ ਰਿਕਾਰਡਿੰਗ ਲਾ ਦਿਓ ਨਾ, ਉਹ ਨਾਲੇ ਤੁਹਾਨੂੰ ਸਾਰਾ ਪਤਾ ਲੱਗ ਜੂ ਵੀ ਕੀ ਕਹਿੰਦੀ ਹੈਗੀ।
ਗੱਲ ਤਾਂ ਤੇਰੀ ਠੀਕ ਆ ਬਈ, ਐਂ ਕਰਨਾ ਪਊਗਾ। ਜੇ ਉਹਨੂੰ ਪੈਸੇ ਮੰਗ ਲਈਏ ਤਾਂ ਪੈਸੇ ਜਵਾਬ ਦੇ ਦਿੰਦਾ ਹੈਗਾ, ਪੈਸੇ ਦਾ ਕੋਈ ਹਿਸਾਬ ਨਹੀਂ ਦਿੰਦਾ ਹੈਗਾ ਸਾਨੂੰ ਵੀ।
ਉਹ ਬਾਈ ਤੈਨੂੰ ਮੈਂ 100 ਦੀ ਇੱਕ ਸੁਣਾ ਦੇਣਾ, ਇਹਦੇ ਕੋਲੇ ਕੱਖ ਨਹੀਂ ਹੈਗਾ, ਕੋਈ ਪੈਸਾ ਨਹੀਂ ਹੈਗਾ, ਪੈਸੇ ਤਾਂ ਨਾ ਇਹਦੇ ਸਾਰੇ ਉਹਦੇ ਕੁੜੀ ਦੇ ਪ੍ਰਾਹੁਣੇ ਕੋਲੇ ਵਗ ਜਾਂਦੇ ਆ।
ਹੁਣ ਬਈ ਕੀ ਕਰੀਏ ਫਿਰ, ਲੋਕਾਂ ਨਾਲ ਤਾਂ ਲੋਕ ਕਰਦੇ ਨੇ, ਇੱਥੇ ਸਾਡਾ ਬਾਪੂ ਹੀ ਕਰੀ ਜਾਂਦਾ ਸਾਡੇ ਨਾਲ।
ਉਹ ਬਾਈ ਜੇ ਕੋਈ ਇਹਨੂੰ ਆਖਣ ਵਾਲਾ ਹੋਵੇ, ਇਹਨੂੰ ਸਮਝਾਉਣ ਵਾਲਾ ਹੋਵੇ ਵੀ ਤੇਰੇ ਨੂੰਹ ਪੁੱਤੀ ਤੈਨੂੰ ਸਾਂਭਣਗੇ, ਧੀ ਜਮਾਈ ਨਹੀਂ ਸਾਂਭਦੇ, ਇਹਨਾਂ ਦੇ ਮਗਰ ਲੱਗਿਆ ਫਿਰਦਾ ਹੈਗਾ।
ਇੰਨੀ ਤਾਂ ਗੱਲ ਬਈ ਕਹਿਣ ਨਹੀਂ ਦਿੰਦਾ ਹੈਗਾ।
ਜਿਹੜੀ ਗੱਲ ਮੈਂ ਕਹੀ ਹੈ ਨਾ ਤੈਨੂੰ, ਤੂੰ ਉਹ ਕਰ ਦੇ, ਉਹ ਚੋਂ ਕੋਈ ਨਾ ਕੋਈ ਗੱਲ ਤਾਂ ਨਿਕਲੂਗੀ। ਫੇਰ ਬੁਲਾਵਾਂਗੇ ਆਪਾਂ ਉਹਨਾਂ ਨੂੰ, ਫੇਰ ਪੁੱਛਾਂਗੇ ਵੀ ਕੀ ਗੱਲ ਹੈਗੀ।
ਚੱਲ ਠੀਕ ਆ ਬਾਈ, ਫਿਰ ਮੈਂ ਐਵੇਂ ਹੀ ਕਰਦਾ ਗਾ ਹੁਣ, ਨਾਲ ਤਾਈ ਨੂੰ ਸਾਰਾ ਕੁਝ ਦੱਸੂਗਾ ਮੈਂ।
ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀ, ਅਸੀਂ ਤੇਰੇ ਨਾਲ ਖੜੇ ਆਂਗੇ, ਕੋਈ ਟੈਨਸ਼ਨ ਨਾ ਲਈ, ਚੰਗਾ।
ਠੀਕ ਆ ਬਈ। ਠੀਕ ਆ।
ਲੈ ਘਰੇ ਕੋਈ ਦੀਂਦਾ ਨਹੀਂ, ਨਾ ਬੇਬੇ ਦੀਂਦੀ ਆ, ਸੁਮਨ ਵੀ ਨਹੀਂ ਪਤਾ ਕਿੱਧਰ ਬਾਕੀ, ਨਾ ਅੰਮ੍ਰਿਤ ਦੀਂਦਾ।
ਲੈ ਦੇਖੋ ਬੇਬੇ, ਦੀਦੀ ਤੁਰੀ ਆਉਂਦੀ ਹੈਗੀ।
ਇਹ ਤੀਜੇ ਦਿਨ ਕਿੱਧਰੋਂ ਆਂਦੀ ਹੈਗੀ? ਬੈਗ ਭਰ ਲਿਆਉਂਦੀ ਹੈਗੀ ਹੈ, ਨਾ ਪ੍ਰਾਹੁਣਾ ਕੁਛ ਕਹਿੰਦਾ ਹੈਗਾ ਇਹਨੂੰ।
ਹੁਣ ਪਤਾ ਨਹੀਂ ਬੇਬੇ ਦੀਦੀ ਕਿਵੇਂ ਆਈ ਹੈਗੀ, ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਕਿਤੇ ਹੋਰ ਨਾ ਘਰੇ ਲੜਾਈ ਪੈ ਜੇ।
ਉਹ ਤਾਂ ਉਹੀ ਆਈ ਹੋਊਗੀ।
ਚੱਲ ਦੇਖੀ ਜਾਓ ਬੇਬੇ ਕੀ ਬਣਦਾ ਗਾ।
ਲੈ ਬੇਬੇ, ਤੁਸੀਂ ਉਰੇ ਬੈਠੇ ਹੋ, ਮੈਂ ਕਰਦੀ ਹੁੰਨੀ ਆ, ਲੈ ਘਰੇ ਕੋਈ ਦਿਖਦਾ ਨਹੀਂ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਸੁਮਨ, ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ ਸਾਰੇ। ਹੋਰ ਬੇਬੇ ਤੂੰ ਦੱਸ ਕਿਵੇਂ ਰਹਿੰਦੀ ਆ, ਗੋਡੇ ਗਿੱਟੇ ਠੀਕ ਰਹਿੰਦੇ ਨੇ ਤੇਰੇ?
ਠੀਕ ਹੈ, ਵੇਲਾ ਪੂਰਾ ਹੋਈ ਜਾਂਦਾ ਹੈ, ਦੁੱਖਾਂ ਨੂੰ ਬੈਠੀ ਹੈਗੀ।
ਕਿਉਂ ਬੇਬੇ, ਕੀ ਹੋ ਗਿਆ? ਦੁੱਖਾਂ ਨੂੰ ਕਾਹਤੋਂ ਬੈਠੀ ਆ?
ਤੈਨੂੰ ਕੀ ਦੱਸਾਂ, ਆ ਤੇਰਾ ਪਿਓ ਰੋਜ਼ ਰੁੱਸਿਆ ਰਹਿੰਦਾ ਹੈ, ਲੜਾਈ ਰੱਖਦਾ ਨਹੀਂ ਹੈ। 4 ਦਿਨ ਹੋ ਗਏ ਰੋਟੀ ਨਹੀਂ ਖਾਂਦਾ, ਬਹੂ ਫੜਾਉਂਦੀ ਆ, ਉਹ ਫੜਦਾ ਨਹੀਂ।
ਚਲੋ ਦੀਦੀ, ਤੁਸੀਂ ਕਰੋ ਗੱਲਾਂ, ਮੈਂ ਪਾਣੀ ਲੈ ਕੇ ਆਉਂਦੀ।
ਲਿਆ ਸੁਮਨ।
ਚੱਲ ਕੋਈ ਨਾ ਬੇਬੇ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ, ਨਾਲੇ ਤੈਨੂੰ ਪਤਾ ਤਾਂ ਹੈਗਾ ਸ਼ੁਰੂ ਤੋਂ ਹੀ ਐਵੇਂ ਆ ਉਹ।
ਉਹਦਾ ਸੁਭਾਅ ਨਹੀਂ ਹੈ ਜਾ ਕੋਈ ਕਰ ਦਿੰਦਾ ਹੈ।
ਨਾ ਬੇਬੇ, ਪਹਿਲਾਂ ਕਿਹਨੇ ਕੀਤਾ ਸੀ ਇਹੋ ਜਿਹਾ ਸੁਭਾਅ? ਉਹਦਾ ਤਾਂ ਸ਼ੁਰੂ ਤੋਂ ਹੀ ਸੁਭਾਅ ਐਵੇਂ ਆ।
ਨਹੀਂ ਨਹੀਂ ਹੈਗਾ, ਪਹਿਲਾਂ ਤਾਂ ਮੇਰੇ ਕੋਲ ਹੀ ਰਿਹਾ ਉਹ, ਜਦੋਂ ਕੋਈ ਨਾ ਕੋਈ ਲੂਤੀ ਬੂਤੀ ਲਾ ਆਂਦਾ ਨਾ, ਉਦੋਂ ਸੁਭਾਅ ਬਣ ਜਾਂਦਾ ਉਹਦਾ, ਨਹੀਂ ਜਮਾ ਨਹੀਂ ਬਣਦਾ।
ਨਾ ਬੇਬੇ, ਲੂਤੀ ਬੂਤੀ ਕਿਹਨੇ ਲਾਉਣੀ ਆ, ਠੀਕ ਆ, ਦਾਰੂ ਪੀ ਕੇ ਉਹੀ ਭੜਕ ਜਾਂਦਾ ਉਹ।
ਇਹ ਤਾਂ ਗੱਲਾਂ ਛੱਡ ਪੜ ਗਈ, ਹੋਰ ਖੈਰ ਸੁੱਖਾ ਕਰੇ?
ਹਾਂ ਬੇਬੇ, ਘਰੇ ਤਾਂ ਖੈਰ ਸੁੱਖ ਆ। ਨਾ ਬਾਪੂ ਦੀਂਦਾ ਨਾ ਅੰਮ੍ਰਿਤ ਦੀਂਦਾ, ਕਿੱਥੇ ਗਏ ਨੇ ਇਹ?
ਅੰਮ੍ਰਿਤ ਤਾਂ ਖੇਤ ਗਿਆਗਾ, ਉਹ ਆਥਣੇ ਪੈਣ ਵੇਲੇ ਹੀ ਆਉਂਦਾ, ਉਹ ਤਾਂ ਆਉਂਦਾ ਨਹੀਂ ਹੈਗਾ ਘਰੇ ਸਾਰਾ ਦਿਨ।
ਅੱਛਾ, ਮੈਂ ਤਾਂ ਉਰੇ ਹੀ ਆਈ ਸੀਗੀ, ਮੇਰੀ ਮੰਮੀ ਦੀ ਨਾ ਭਤੀਜ ਨੂੰ ਉਹਦੀ ਮਾਂ ਮਰ ਗਈ, ਮੈਂ ਕਿਹਾ ਚੱਲ 10 ਮਿੰਟ ਜਾ ਕੇ ਬੈਠ ਕੇ ਆਉਣੀ ਆ, ਫਿਰ ਮੈਂ ਮੁੜਦੀ ਹੋਈ ਨੇ ਸੋਚਿਆ ਵੀ ਚੱਲ ਘਰੇ ਵੀ ਹੋ ਜਾਂਦੀ ਆ, 10 ਮਿੰਟ ਲਾ ਆਉਂਗੀ।
ਚੱਲ ਚੰਗਾ, ਵਧੀਆ ਕੀਤਾ ਆ ਗਈ।
ਲੈ ਸੁਮਨ ਗਲਾਸ। ਹੋਰ ਬੇਬੇ, ਮੈਂ ਕਿਹਾ ਚੱਲ ਮਿਲ ਕੇ ਜਾਵਾਂ, ਫਿਰ ਤੇਰੇ ਸਾਹਮਣੇ ਟਾਈਮ ਨਹੀਂ ਲੱਗਣਾ, ਕਣਕ ਬੀਜੀ ਜਾਂਦੇ ਨੇ।
ਬੀਜਦੀ ਕਿ ਰਹਿੰਦੀ ਹੈ ਕੁਛ?
ਨਾ ਬੇਬੇ, ਹਲੇ ਤਾਂ ਰਹਿੰਦੀ ਐ। ਪਹਿਲਾਂ ਤਾਂ ਐ ਸਲਾਹ ਸੀ ਵੀ ਚੱਲ ਇੱਥੋਂ ਬੀਜ ਲੈ ਕੇ ਜਾਵਾਂਗੇ, ਫਿਰ ਸਾਨੂੰ ਉੱਥੋਂ ਹੀ ਮਿਲ ਗਈ, ਫਿਰ ਮੈਂ ਕਿਹਾ ਚੱਲ ਕਾਹਤੋਂ ਭਕਾਈ ਕਰਾਉਣੀ ਆ।
ਚੱਲ ਵਧੀਆ ਹੋ ਗਿਆ, ਉੱਥੇ ਮਿਲ ਗਿਆ ਪਿੰਡੋਂ।
ਹੋਰ ਸੁਮਨ ਚਾਹ ਬਣਾਉਂਦੀ ਐ ਬੇਬੇ?
ਉੱਥੇ ਚਾਹ ਹੀ ਬਣਾਉਂਦੀ ਹੋਊਗੀ।
ਓਹੋ ਬੇਬੇ, ਮੈਂ ਤਾਂ ਚਾਹ ਪੀਣੀ ਨਹੀਂ ਸੀਗੀ, ਮੇਰਾ ਤਾਂ ਪਹਿਲੀ ਤੇਜ਼ਾਬ ਇੰਨਾ ਬਣਦਾ। ਸੁਮਨ, ਚਾਹ ਨਾ ਬਣਾਈ ਭਾਈ।
ਚਾਹ ਤਾਂ ਦੀਦੀ ਮੈਂ ਬਣਾਤੀ, ਕੋਈ ਨਾ ਤੁਸੀਂ ਥੋੜੀ ਜਿਹੀ ਪੀ ਕੇ ਜਾਇਓ।
ਚੱਲ ਫਿਰ ਐ ਕਰੀ, ਥੋੜੀ ਜਿਹੀ ਲਿਆਈ ਚੰਗਾ।
ਠੀਕ ਹੈ ਦੀਦੀ, ਕੋਈ ਨਾ।
ਆਹੋ।
ਹੋਰ ਜਵਾਕ ਸਕੂਲ ਜਾਂਦੇ ਨੇ?
ਹਾਂ ਬੇਬੇ, ਪੜ੍ਹੀ ਜਾਂਦੇ ਆ, ਇੱਕ ਤਾਂ ਤੀਸਰੀ ਕਲਾਸ 'ਚ ਹੋ ਗਿਆ, ਇੱਕ ਛੇਵੀਂ ਕਲਾਸ 'ਚ ਹੋ ਗਿਆ।
ਚੱਲ ਵਧੀਆ ਹੈ, ਪੜ੍ਹਾਈ ਵਧੀਆ ਚੱਲੀ ਜਾਂਦੀ ਹੈ?
ਹਾਂ ਬੇਬੇ, ਪੜ੍ਹਾਈ ਤਾਂ ਵਧੀਆ ਚੱਲਦੀ ਆ।
ਚੱਲ ਚੰਗਾ।
ਚੱਲ ਤੂੰ ਪਹਿਲਾਂ ਮੈਨੂੰ ਐ ਦੱਸ, ਹੁਣ ਬੱਸ ਕਿੰਨੇ ਵਜੇ ਆਊਗੀ?
ਤੂੰ ਅੱਜ ਰਹਿ ਜਾ, ਤੜਕੇ ਵਗ ਜੀ ਸੁਨੇਹਾ, ਪਹਿਲੀ ਵਾਰ ਚੜ੍ਹ ਜੀ, ਬੱਸਾਂ ਤਾਂ ਬਿੰਦੇ ਬਿੰਦੇ ਆਉਂਦੀਆਂ ਨੇ।
ਨਾ ਬੇਬੇ, ਰਿਹਾ ਨਹੀਂ ਜਾਣਾ, ਮੁੜੂੰਗੀ ਮੈਂ। ਤੈਨੂੰ ਪਤਾ ਤਾਂ ਹੈਗਾ, ਮੇਰੇ ਬਿਨਾਂ ਤਾਂ ਕਿਸੇ ਨੇ ਡੰਗਰਾਂ ਨੂੰ ਪਾਣੀ ਵੀ ਨਹੀਂ ਪਿਉਣਾ, ਸਰਦਾ ਨਹੀਂ ਹੈਗਾ, ਮੈਂ ਜਾਊਂਗੀ। ਉਹ ਤਾਂ ਬੇਬੇ ਕਣਕ ਬੀਜੀ ਜਾਂਦੇ ਆ, ਘਰੇ ਕੋਈ ਹੁੰਦਾ ਨਹੀਂ।
ਚੱਲ ਕੋਈ ਨਹੀਂ, ਫਿਰ ਦੇਖ ਲੈ, ਤੇਰੀ ਮਰਜ਼ੀ ਹੈ ਭਾਈ।
ਹੋਰ ਬੇਬੇ, ਪਿੰਡ ਵਿੱਚੋਂ ਮੇਰੇ ਕੋਲੋਂ ਲੰਘਿਆ ਨਹੀਂ ਗਿਆ, ਮੈਂ ਕਿਹਾ ਚੱਲ ਘਰੇ ਹੋ ਕੇ ਆਉਣੀ ਆ। ਸੁਮਨ, ਚਾਹ 'ਚ ਲੈਚੀਆਂ ਪਾਈਆਂ ਨੇ?
ਹਾਂਜੀ ਦੀਦੀ, ਲੌਂਗ ਇਲਾਇਚੀ ਪਾਈ ਹੋਈਆਂ ਨੇ ਇਹਦੇ 'ਚ।
ਅੱਛਾ, ਫੇਰ ਨਹੀਂ ਪੀਂਦੀ ਮੈਂ, ਲੌਂਗ ਲੈਚੀਆਂ ਵਾਲੀ ਤਾਂ ਪੀਂਦੀ ਨਹੀਂ ਮੈਂ।
ਫਿਰ ਬਿਨਾਂ ਲੌਂਗ ਇਲਾਇਚੀ ਤੋਂ ਬਣਾ ਦਿੰਦੀ ਹਾਂ ਦੀਦੀ।
ਬਸ ਬਸ, ਰਹਿਣ ਦੇ, ਮੇਰੀ ਬੱਸ ਦਾ ਟਾਈਮ ਹੋ ਜਾਊਗਾ, ਮੈਂ ਮੁੜਨਾ ਵੀ ਆ, ਤੂੰ ਟਾਈਮ ਲਾ ਦੇਂਗੀ ਚਾਹ ਬਣਾਉਣ ਨੂੰ।
ਕੀ ਆਈ ਕੀ ਗਈ, ਭੱਜੀ ਆਈ ਭੱਜੀ ਜਾਂਦੀ ਹੈ।
ਹੋਰ ਦੀਦੀ, ਅੱਜ ਤਾਂ ਤੁਸੀਂ ਰਹਿ ਪਏ।
ਨਹੀਂ ਸੁਮਨ, ਰਿਹਾ ਨਹੀਂ ਜਾਂਦਾ, ਸਾਰਾ ਘਰ ਦਾ ਕੰਮ ਧੰਦਾ ਨਾ ਮੇਰੇ ਸਿਰ ਤੇ ਆ।
ਡੰਗਰ ਪਸ਼ੂ ਦਾ ਤਾਂ ਦੀਦੀ ਉਹ ਵੀ ਕਰ ਲੈਣਗੇ ਜਿਹੜੇ ਘਰੇ ਨੇਗੇ।
ਉਹਨਾਂ ਨੂੰ ਕਿੱਥੇ ਫਿਕਰ ਆ ਸੁਮਨ, ਜੇ ਉਹਨਾਂ ਨੂੰ ਫਿਕਰ ਹੋਵੇ ਫਿਰ ਮੈਨੂੰ ਚਿੱਤੀ ਹੋ ਕੇ ਰਹਿ ਨਾ ਪਵਾਂ, ਉਹ ਤਾਂ ਕਣਕ ਬੀਜੀ ਜਾਂਦੇ ਨੇ।
ਜਦੋਂ ਉੱਪੜ ਗਈ ਨਾ ਫੋਨ ਕਰਦੀ।
ਕੋਈ ਗੱਲ ਨਹੀਂ ਬੇਬੇ, ਕਰ ਦੂੰਗੀ ਫੋਨ ਤਾਂ ਮੈਂ। ਚੱਲ ਚੰਗਾ, ਮੈਂ ਤਾਂ ਜਾਨੀ ਆ, ਬੱਸ ਦਾ ਟਾਈਮ ਹੋਈ ਜਾਂਦਾ, ਫੇਰ ਮਾਰੂੰ ਗੇੜਾ। ਚੰਗਾ ਬੇਬੇ।
ਚੰਗਾ ਚੰਗਾ।
ਚੰਗਾ ਸੁਮਨ।
ਲੈ ਦੇਖੇ ਬੇਬੇ, ਲੋਕ ਤਾਂ ਲੌਂਗ ਇਲਾਇਚੀ ਵਾਲੀ ਚਾਹ ਪੀਂਦੇ ਨੇਗੇ, ਇਹ ਦੇਖ ਲੈ ਨਖਰੇ ਕਰਦੀ ਐ, ਨਗੋਚੇ ਹੀ ਨੇ ਇਹ।
ਨਗੋਚੀ ਨੇ ਨਖਰੇ ਨੇ, ਚੱਲ ਵਧੀਆ ਹੋ ਗਿਆ ਬਾਗੀ। ਚੰਗਾ, ਮੈਂ ਜ਼ਿਆਦੇ ਤਾਂ ਹੀ ਨਹੀਂ ਕਿਹਾ।
ਬੈਠਣ ਬੁੱਠਣ ਕਾਹਨੂੰ ਆਈ ਸੀ ਬੇਬੇ, ਇਹ ਤਾਂ ਬਾਪੂ ਦੇ ਉਂਗਲਾਂ ਲਾਉਣ ਆਈ ਸੀ, ਕੁਦਰਤੀ ਬਾਪੂ ਨਹੀਂ ਮਿਲਿਆ ਇਹਨੂੰ।
ਇਹ ਤਾਂ ਉਂਗਲਾਂ ਲਾਉਂਦੀਆਂ ਨੇ ਵੀ ਫੋਨ ਤੇ ਲਾ ਦੂ। ਹੁਣ ਨਹੀਂ ਮਿਲਿਆ, ਘਰੇ ਨਹੀਂ ਮਿਲਿਆ ਹੈਗਾ, ਇਹ ਤਾਂ ਫੋਨ ਤੇ ਲਾ ਦੂ ਲੂਤ ਬੂਤੀਆਂ ਤਾਂ ਇਹ ਹਟਦੀ ਤਾਂ ਹੀ ਨਹੀਂ, ਇਹਦੀ ਆਦਤ ਹੀ ਜੀ ਹੈ।
ਚਲ ਕੋਈ ਨਾ ਬੇਬੇ, ਲਾਈ ਜਾਂਦੇ। ਹੁਣ ਤੁਸੀਂ ਮੈਨੂੰ ਐਂ ਦੱਸੋ, ਚਾਹ ਲਿਆ ਕੇ ਦੇਵਾਂ? ਚਾਹ ਬਣੀ ਪਈ ਹੈਗੀ।
ਮੈਂ ਪਹਿਲਾਂ ਪੀਤੀ ਸੀ ਉਦੋਂ।
ਹੁਣ ਵੀ ਬੇਬੇ ਮੈਂ ਤਾਜ਼ੀ ਹੀ ਬਣਾਈ ਹੈ।
ਚੰਗਾ ਫਿਰ।
ਕਤਾਣਾ ਜਵਾਕਾਂ ਨੇ ਐਡੀ ਉੱਚੀ ਢਾਲ ਕਰਤੀ, ਗੋਡੇ ਗਿੱਟੇ ਪਹਿਲਾਂ ਨਹੀਂ ਤੁਰਦੇ।
ਲੈ ਯਾਰ, ਮੈਂ ਸੰਨੀ ਤਾਂ ਲਾਤੀ, ਉਹਲੇ ਪਸ਼ੂ ਬੰਨਣਾ ਰਹਿ ਗਿਆ, ਉਹ ਵੀ ਬੰਨ ਹੀ ਦਿੰਦਾ।
ਗੱਲ ਸੁਣਿਓ ਮੇਰੀ।
ਹਾਂ, ਕੀ ਹੋ ਗਿਆ?
ਬਾਪੂ ਆ ਗਿਆ।
ਬਾਪੂ ਆ ਗਿਆ?
ਹੋਰ ਬਾਪੂ ਆ ਗਿਆ, ਹੁਣ ਤੁਸੀਂ ਗੱਲ ਕਰ ਲਓ ਉਹਨਾਂ ਨਾਲ ਜਾ ਕੇ।
ਚਾਹ ਪਾਣੀ?
ਮੈਂ ਨੀ ਪੁੱਛਿਆ ਜੀ, ਮੈਨੂੰ ਤਾਂ ਡਰ ਲੱਗਿਆ ਵੀ ਕਿਤੇ ਦੁਬਾਰੇ ਨਾ ਜਵਾਬ ਦੇ ਦੇ।
ਚੱਲ ਤੂੰ ਐਂ ਕਰ, ਆ ਪਸ਼ੂ ਬੰਨ ਦੇ, ਠੀਕ ਹੈ? ਮੈਂ ਕਰਦਾ ਗੱਲ ਫਿਰ।
ਕੋਈ ਨਾ, ਤੁਸੀਂ ਗੱਲ ਕਰ ਲਓ, ਇਹ ਤਾਂ ਮੈਂ ਆਪੇ ਬੰਨ ਦੂੰਗੀ।
ਹਾਂ ਹਾਂ ਹਾਂ। ਕਿਵੇਂ ਆ ਬਾਪੂ, ਠੀਕ ਆ?
ਹਾਂ, ਠੀਕ ਆ।
ਕਿੱਥੇ ਗਿਆ ਸੀ?
ਇੱਥੇ ਹੀ ਸੀਗਾ।
ਨਾਲ ਤੂੰ ਘਰੇ ਰੋਟੀ ਕਿਉਂ ਨਹੀਂ ਖਾਂਦਾ ਹੈਗਾ?
ਕਿਵੇਂ ਸੀ? ਮੈਂ ਕਿਹੜੇ ਮੂੰਹ ਨਾਲ ਰੋਟੀ ਖਾਵਾਂ ਭਾਈ ਘਰੇ? ਨਾ ਤੁਸੀਂ ਥੋੜਾ ਜਲੂਸ ਕੱਢਿਆ ਮੇਰਾ ਕੁੜੀ ਨੂੰ ਬੁਲਾ ਕੇ।
ਬਾਪੂ, ਅਸੀਂ ਕੀ ਜਲੂਸ ਕੱਢਿਆ ਹੈਗਾ? ਭੈਣ ਨੂੰ ਤੁਸੀਂ ਆਪ ਬੁਲਾਇਆ ਸੀਗਾ।
ਨਾ ਫਿਰ ਭਾਈ ਖਰਚਾ ਕਿਹੜਾ ਤੁਸੀਂ ਥੋੜਾ ਕਰਦੇ ਹੋ? ਮੈਂ ਤਾਂ ਤਾਂ ਬੁਲਾਈ ਸੀ ਕੁੜੀ ਵੀ ਇਹਨਾਂ ਨੂੰ ਕਹਿ ਕੇ ਜਾ ਮਾੜਾ ਮੋਟਾ ਵੀ ਖਰਚਾ ਦੇਖ ਕੇ ਕਰਿਆ ਕਰਨਾ। ਤੁਸੀਂ ਤਾਂ ਮੂਹਰੋਂ ਉਹਨੂੰ ਐਂ ਕਹਿਤਾ ਵੀ ਬਾਪੂ ਤਾਂ ਸ਼ਰਾਬ ਪੀਂਦਾ, ਆਹ ਕਰਦਾ, ਉਹ ਕਰਦਾ।
ਬਾਪੂ, ਫਿਰ ਸਾਡਾ ਕੀ ਖਰਚਾ ਹੈਗਾ? ਅਸੀਂ ਕਿਹੜਾ ਕੋਈ ਨਸ਼ਾ ਕਰਦੇ ਆ ਜਾਂ ਕੋਈ ਫੀਮ ਖਾਂਦੇ ਆ?
ਓਏ ਖਾਂਦੇ ਤਾਂ ਨਹੀਂ ਕੁਛ, ਤੁਸੀਂ ਤਾਂ ਰੋਟੀਆਂ ਤੱਕ ਸੁਣਾਤੀਆਂ ਕੁੜੀ ਨੂੰ।
ਉਹ ਬਾਪੂ, ਕਿਉਂ ਝੂਠ ਬੋਲੀ ਨਾ ਤੂੰ? ਤੇਰੇ ਕਿਹੜੀਆਂ ਗਿਣਾਤੀਆਂ ਸੀ ਰੋਟੀਆਂ? ਮੰਜੇ ਤੇ ਬੈਠੇ ਤੈਨੂੰ ਰੋਟੀਆਂ ਮਿਲਦੀਆਂ ਨੇ। ਤੂੰ ਕਦੇ ਤਾਂ ਕਹਿਣਾ ਰੋਟੀ ਨਹੀਂ ਹੈਗੀ ਵਧੀਆ, ਕਦੇ ਕਹਿਣਾ ਸਬਜ਼ੀ ਨਹੀਂ ਵਧੀਆ ਹੈਗੀ।
ਉਹ ਜੇ ਚੱਜ ਦੀ ਬਣਾਓ, ਐਂ ਕਿਹੜਾ ਮੇਰਾ ਦਿਮਾਗ ਭਮਿਆ ਵੀ ਮੈਂ ਤੁਹਾਨੂੰ ਹੀ ਕਹੀ ਜਾਊਂਗਾ, ਜਦੋਂ ਬਣਾਉਂਦੇ ਤਾਂ ਹੈ ਨਹੀਂ ਕੋਈ ਚੱਜ ਦੀ ਚੀਜ਼।
ਲੈ ਬਾਪੂ, ਤੂੰ ਤਾਂ ਉਹੀ ਬੋਲੀ ਜਾਂਦਾ ਗਾ। ਇੰਨੀ ਮਿਰਚਾਂ ਨੀ ਨਾਲੇ ਖਾਈ ਦੀਆਂ ਹੁੰਦੀਆਂ ਹੈਗੀਆਂ, ਸਬਜ਼ੀ ਸਾਰੀ ਠੀਕ ਹੁੰਦੀ ਹੈਗੀ।
ਉਹ ਛੱਡ ਭਾਈ ਇਹ ਗੱਲਾਂ ਨੂੰ, ਚੱਲ ਤੂੰ ਮੈਨੂੰ ਐਂ ਦੱਸ ਹੁਣ, ਸਿੱਧੀ ਜੀ ਗੱਲ ਹੀ ਦੱਸ ਦੇ ਵੀ ਕੀ ਕਹਿਣਾ ਚਾਹਣਾਗਾ ਤੂੰ।
ਮੈਂ ਤਾਂ ਬਾਪੂ ਐਂ ਕਹਿਣਾ ਗਾ, ਤੈਨੂੰ ਚੰਗੀ ਭਲੀ ਰੋਟੀ ਮਿਲਦੀ ਹੈ ਘਰੇ, ਤੂੰ ਤਾਈ ਕੇ ਨਾ ਜਾਇਆ ਕਰ, ਉਹ ਨੱਕ ਬੁੱਲ ਕੱਢਦੀ ਹੈ ਫਿਰ।
ਓਏ ਉਹ ਤਾਂ ਘਰੀ ਨਹੀਂ ਹੈਗੀ ਉਹਦੇ ਦੀ, ਉਹ ਤਾਂ ਆਪਦੇ ਪੇਕੀ ਗਈ ਹੋਈ ਆ, ਜਿੱਦੇ ਦਾ ਮੈਂ ਉਹਨਾਂ ਦੇ ਰੋਟੀ ਖਾਣਾ।
ਹਾਂ ਬਾਪੂ, ਪੇਕੀ ਗਈ ਹੋਈ ਆ, ਹੁਣ ਉਹ ਘਰੇ ਆ ਗਈ, ਤੈਨੂੰ ਕੱਲ ਨੂੰ ਨਹੀਂ ਵੜਨ ਦਿੰਦੀ ਹੈਗੀ ਉਹ।
ਉਹ ਚੱਲ ਕੋਈ ਨਾ ਭਾਈ, ਜੇ ਨਹੀਂ ਵੜਨ ਦਿੰਦੀ ਮੈਂ ਕੋਈ ਆਪਦਾ ਹੋਰ ਹੀਲਾ ਕਰ ਲੂੰਗਾ, ਤੁਹਾਡੇ ਮੂਹਰੇ ਨਹੀਂ ਮੈਥੋਂ ਹੱਥ ਬੰਨੇ ਜਾਂਦੇ।
ਅੱਛਾ, ਹੁਣ ਤੇ ਤੂੰ ਘਰੇ ਰੋਟੀ ਖਾਧੀ ਨੀ ਜਾਂਦੀ ਹੈਗੀ ਚੰਗੀ ਭਲੀ, ਹੁਣ ਤੂੰ ਬਾਹਰੋਂ ਮੰਗਵਾਇਆ ਕਰੇਗਾ। ਕਿਹੜੀਆਂ ਬਾਹਰੋਂ ਰੋਟੀਆਂ ਹੋਇਆ ਕਰਨਗੀਆਂ? ਸੜੀ ਸਬਜ਼ੀ ਹੋਇਆ ਕਰੂ, ਸੜੀ ਰੋਟੀਆਂ ਹੋਇਆ ਕਰਨਗੀਆਂ।
ਉਹ ਤੁਸੀਂ ਮੈਥੋਂ ਕੀ ਲੈਣਾ ਭਾਈ, ਮੈਂ ਕਿਤੇ ਮਰਜ਼ੀ ਖਾਵਾਂ। ਉਦੋਂ ਤਾਂ ਤੂੰ ਵੀ ਬਥੇਰਾ ਸੌ ਸੌ ਕੁਛ ਕਹਿੰਦਾ ਸੀਗਾ ਵੀ ਇਹ ਰੋਟੀ ਖਾਂਦਾ, ਐਂ ਕਰਦਾ, ਉਹ ਕਰਦਾ।
ਚੱਲ ਕੋਈ ਨਹੀਂ ਬਾਪੂ, ਉਹ ਤਾਂ ਮੈਂ ਕਹਿਤਾ, ਹੋਰ ਤਾਂ ਨਹੀਂ ਤੈਨੂੰ ਕੁਛ ਕਿਹਾ ਸੀ?
ਉਹ ਬਸ ਬਸ ਰਹਿਣ ਦੇ ਭਾਈ, ਮੈਨੂੰ ਪਤਾ ਹੀ ਆ ਸਾਰਾ ਕੁਛ। ਮੇਰਾ ਜਵਾਈ ਮੇਰੀ ਇੰਨੀ ਇੱਜ਼ਤ ਕਰਦਾ ਸੀ, ਤੁਸੀਂ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ।
ਬਾਪੂ, ਪ੍ਰਾਹੁਣਾ ਕਿਹੜਾ ਤੈਨੂੰ ਜਾਣਦਾ ਨਹੀਂ ਹੈਗਾ, ਤੈਨੂੰ ਮੁੱਦਤਾਂ ਤੋਂ ਜਾਣਦਾ ਗਾ। ਇੱਕ ਤਾਂ ਉਹ ਹੁੰਦਾ ਵੀ ਕੁੜੀ ਨਵੀਂ ਵਿਆਹੀ ਹੈਗੀ, ਵੀ ਬੇਇੱਜ਼ਤੀ ਹੋ ਗਈ ਤੇਰੀ।
ਉਹ ਚੱਲ ਛੱਡ ਭਾਈ, ਮੈਂ ਹੀ ਮਾੜਾਗਾ, ਮੇਰਾ ਖਹਿੜਾ ਛੱਡੋ ਤੁਸੀਂ।
ਬਾਪੂ, ਮੈਂ ਤਾਂ ਤੈਨੂੰ ਸਮਝਾਉਣ ਆਇਆ ਸੀਗਾ, ਜੇ ਮੇਰੀ ਮਾਂ ਹੁੰਦੀ ਤੂੰ ਆਹ ਲੱਛਣ ਕਰਦਾ ਸੋਹਣਾ ਲੱਗਦਾ? ਮੈਂ ਤਾਂ ਬਾਪੂ ਤੈਨੂੰ ਸਿੱਧੀ ਗੱਲ ਕਹਿਣਾ ਗਾ, ਤੂੰ ਆਹ ਗੱਲਾਂ ਕਰਦਾ ਸੋਹਣਾ ਨਹੀਂ ਲੱਗਦਾ ਹੈਗਾ।
ਉਹ ਮੈਂ ਕੀ ਲੱਛਣ ਕਰਿਆ ਭਾਈ ਸੋਹਣਾ ਨਾ ਲੱਗਣ ਵਾਲੇ? ਉਦੋਂ ਤਾਂ ਆਪਦੀ ਤੀਵੀਂ ਪਿੱਛੇ ਲੱਗ ਕੇ ਸੌ ਸੌ ਕੁਛ ਬੋਲਿਆ ਮੈਨੂੰ।
ਮੈਂ ਕਦੋਂ ਬੁਲਾਇਆ ਬਾਪੂ? ਤੂੰ ਮੇਰਾ ਨਾਮ ਹੀ ਲਈ ਜਾਂਦਾ।
ਉਹ ਬੁਲਾਇਆ ਤਾਂ ਨਹੀਂ ਭਾਈ, ਬੈਬਤਾਂ ਤਾਂ ਤੂੰ ਪੂਰੀਆਂ ਕੀਤੀਆਂ, ਕੋਈ ਕਸਰ ਨਹੀਂ ਛੱਡੀ।
ਕਿਉਂ ਬਾਪੂ ਗੱਲ ਵਧਾਈ ਹੈਗੀ? ਉਹ ਤਾਂ ਬੇਬੇ ਨੇ ਨਾ ਉਦੋਂ ਗੱਲਾਂ ਕਰਦੇ ਕਰਦੇ ਵਿੱਚੋਂ ਛਿੜ ਗਈ ਗੱਲ, ਚੱਲ ਮੈਂ ਬੋਲਿਆ ਹੋਊਗਾ ਫਿਰ।
ਉਹ ਚੱਲ ਚੰਗਾ ਠੀਕ ਆ ਭਾਈ, ਮੈਂ ਤਾਂ ਜਾਣਾਗਾ। ਤੁਸੀਂ ਨਹੀਂ ਮੈਨੂੰ ਬੈਠਣ ਦਿੰਦੇ ਘਰੇ, ਤੁਹਾਨੂੰ ਤਾਂ ਐ ਆ ਵੀ ਇਹ ਬਾਹਰ ਹੀ ਫਿਰਦਾ ਰਹੇ। ਜੇ 10 ਮਿੰਟ ਬਹਿਣਾ ਆ ਕੇ ਉਹਦੀ ਬੋਲਣ ਲੱਗ ਜਾਂਦੇ ਹੋ।
ਬਾਪੂ, ਕਿੱਧਰ ਜਾਨਾ? ਗੱਲ ਤਾਂ ਸੁਣ ਲੈ ਮੇਰੀ ਤੂੰ।
ਓਏ ਬਸ ਰਹਿਣ ਦੇ, ਰਹਿਣ ਦੇ ਭਾਈ, ਸੁਣੀ ਨੇ ਕਿਹੜੀਆਂ ਸੁਣਾਓਗੇ ਤੁਸੀਂ ਗੱਲਾਂ ਮੈਨੂੰ।
ਬਾਪੂ ਦਾ ਫੋਨ ਰਹਿ ਗਿਆ। ਚੱਲ ਰਿਕਾਰਡਿੰਗ ਲਾਈ ਹੋਈ ਹੈ, ਇਹ 'ਚ ਦੇਖਦਾ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈਗੀ। ਲੈ, ਇਹਨੂੰ ਤਾਂ ਫੋਨ ਭੈਣ ਨੇ ਕੀਤਾ ਹੋਇਆ ਹੈਗਾ, A ਤੋਂ Z ਇਕੱਲੀ ਭੈਣ ਦਾ ਫੋਨ ਲੱਗਿਆ ਹੋਇਆ ਹੈਗਾ। ਥੋੜ੍ਹੀ ਸੁਣ ਵੀ ਲੈਂਦਾ ਗਾ। ਚੱਲ ਯਾਰ ਸੁਣਦਾ ਫੇਰ ਹੀ ਮੈਂ, ਪਹਿਲਾਂ ਆਪ ਨੂੰ ਸੈਂਡ ਕਰ ਲੈਂਦਾ ਮੈਂ, ਬਾਅਦ 'ਚੋਂ ਸੁਣਦਾ। ਸਾਰੀਆਂ ਰਿਕਾਰਡਿੰਗਾਂ ਹੋਈਆਂ। ਸੋਮਣ, ਆ ਗੱਲ ਸੁਣੀ ਮੇਰੀ?
ਹਾਂਜੀ। ਹਾਂਜੀ, ਦੱਸੋ ਕੀ ਗੱਲ ਕਰਨੀ?
ਉਹ ਦੇਖ ਲੈ ਮਨਦੀਪ ਕੀ ਕਹੀ ਜਾਂਦੀ ਹੈਗੀ।
ਕੀ ਕਹੀ ਜਾਂਦੀ ਹੈ?
ਮੈਂ ਨਾ ਬਾਪੂ ਦੇ ਫੋਨ 'ਚ ਰਿਕਾਰਡਿੰਗ ਸੁਣੀ ਸੀਗੀ ਤੇ ਬਾਪੂ ਨੂੰ ਕਹੀ ਜਾਂਦੀ ਹੈ ਵੀ ਤੂੰ ਸੁਮਨ ਦੇ ਹੱਥ 'ਚੋਂ ਨਾ ਪਾਣੀ ਨਾ ਰੋਟੀ ਲੈ ਕੇ ਨਾ ਖਾਈ, ਤੈਨੂੰ ਕੁਛ ਪਾ ਕੇ ਦੇ ਦੂਗੀ।
ਅੱਛਾ, ਦੀਦੀ ਇਹ ਕਹਿੰਦੀ ਹੈਗੀ? ਅੱਗੇ ਤਾਂ ਰੋਜ਼ ਹੀ ਮੈਂ ਪਾ ਕੇ ਦਿੰਦੀ ਹਾਂ ਕੁਛ।
ਉਹ ਤੂੰ ਚੱਲਣਾ ਬਾਹਲਾ ਰੌਲਾ ਨਾ ਪਾਈ, ਮੈਂ ਤੈਨੂੰ ਦੱਸਤਾ। ਮੈਂ ਨਾ ਅਵਤਾਰ ਤੇ ਤਾਈ ਕੋਲੇ ਜਾਨਾ ਗਾ, ਉਹਨਾਂ ਨੂੰ ਬੁਲਾ ਕੇ ਲਿਆਉਣਾ ਗਾ ਤੇ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ।
ਆਹੋ, ਦੱਸ ਦੋ ਜਾ ਕੇ। ਨਾਲ ਜੇ ਮੈਂ ਇੰਨੀ ਪਾਉਣ ਵਾਲੀ ਹੁੰਦੀ ਨਾ ਕੋਈ ਚੀਜ਼, ਬੇਬੇ ਵੀ ਤਾਂ ਰਹਿੰਦੀ ਹੋਈ ਇੱਥੇ।
ਉਹ ਯਾਰ ਭੈਣ ਦਾ ਦਿਮਾਗ ਹੀ ਖਰਾਬ ਹੋ ਰਿਹਾ ਹੈਗਾ।
ਦਿਮਾਗ ਕਾਹਨੂੰ ਖਰਾਬ ਹੋਏਗੀ, ਜਾਣ ਕੇ ਚਲਾਕੀਆਂ ਕਰਦੀ ਹੈਗੀ।
ਚੱਲ ਕੋਈ ਨਾ, ਮੈਂ ਤਾਈ ਕੋਲੇ ਜਾਨਾ ਗਾ, ਉਹਨੂੰ ਦੱਸ ਦਾਂਗਾ ਜਾ ਕੇ, ਫੇਰ ਦੇਖਦਾ ਕੀ ਕਹਿੰਦੀ ਹੈਗੀ।
ਤਾਈ ਨੂੰ ਤੁਸੀਂ ਇੱਥੇ ਹੀ ਲੈ ਆਇਓ।
ਚੱਲ ਕੋਈ ਨਾ, ਤੂੰ ਬਾਹਲਾ ਨਾ ਬੋਲੀ ਚੰਗਾ, ਮੈਂ ਆਪੇ ਗੱਲ ਕਰ ਲੂੰਗਾ।
ਲੈ, ਇੰਨਾ ਕੁਛ ਕਹਿ ਤਾ ਮੈਨੂੰ, ਹਾਲੇ ਵੀ ਨਾ ਕੁਛ ਬੋਲਾਂ ਮੈਂ, ਹਾਲੇ ਵੀ ਚੁੱਪ ਰਹਾ?
ਸੋਮਣ, ਠੰਡੇ ਦਿਮਾਗ ਤੋਂ ਕੰਮ ਲਈਦਾ ਹੁੰਦਾ, ਠੀਕ ਆ ਗਿਆ ਮੈਂ।
ਬੁਲਾ ਲਿਓ ਤੁਸੀਂ।
ਤਾਈ ਘਰੇ ਆ?
ਹਾਂ ਹਾਂ ਅਮਰਤ, ਆ ਜਾ, ਘਰੀਆਂ। ਕੀ ਹੋਇਆ?
ਹੋਇਆ ਤਾਂ ਕੀ ਆ ਭਾਬੀ, ਤਾਈ ਘਰੇ ਆ?
ਹਾਂ ਹਾਂ, ਤਾਈ ਤਾਂ ਘਰੀਏ। ਕੀ ਗੱਲ ਐ, ਇੰਨਾ ਘਬਰੇ ਜੇ ਫਿਰਦੇ?
ਨਾ ਉਹ ਤਾਂ ਕੰਮ ਸੀਗਾ ਕੋਈ ਮੈਨੂੰ।
ਚੱਲ ਤੂੰ ਬੈਠ, ਮੈਂ ਮਾਰਦੀ ਆ ਬੋਲ। ਮੰਮੀ,
ਲੈ ਮਾਂ ਸੱਦ ਕੇ ਅੰਮ੍ਰਿਤ ਘਰੇ ਆ ਗਿਆ ਆਪਣੇ। ਕਿਵੇਂ ਆ ਪੁੱਤ?
ਠੀਕ ਆ ਤਾਈ, ਤੂੰ ਦੱਸ ਠੀਕ ਆ?
ਹਾਂ ਠੀਕ ਆ, ਵਧੀਆ ਪੁੱਤ। ਕੀ ਗੱਲ ਆ ਪੁੱਤ, ਤੂੰ ਚਾਂ ਚੱਕੀ ਆ ਗਿਆ?
ਕੀ ਦੱਸਾਂ ਤਾਈ, ਮੈਂ ਤਾਂ ਬਾਹਲਾ ਔਖਾਂਗਾ। ਤੂੰ ਭੈਣ ਦੀਆਂ ਕਰਤੂਤਾਂ ਸੁਣ, ਬਾਪੂ ਨੂੰ ਫੋਨ ਲਾ ਕੇ ਕਹਿੰਦੀ ਆ ਵੀ ਸੁਮਨ ਤੋਂ ਰੋਟੀ ਨਾ ਲਿਆ ਕਰ, ਵੀ ਕੁਛ ਪਾ ਕੇ ਦੇ ਦੂ ਵਿੱਚ।
ਨੀ ਫੋਟ ਕੁੱਤੇ ਦੀ ਕਾਮਲੀ ਨਾ ਹੋਵੇ ਲੈ।
ਤੈਨੂੰ ਨੀ ਉਹ ਘਰੇ ਰੋਟੀ ਖਾਂਦਾ ਸੀਗਾ, ਉਂਗਲਾਂ ਤਾਂ ਕੁੜੀ ਤੇ ਪਰੌਣੀ ਲਾਈ ਜਾਂਦੇ ਨੇ। ਮੈਂ ਤਾਂ ਪਹਿਲੀ ਕਿਹਾ ਸੀ ਵੀਰਪਾਲ ਨੂੰ ਵੀ ਕੁੜੀ ਤੇ ਨਾ ਪ੍ਰਾਹੁਣਾ ਕਿਸੇ ਕੰਮ ਦੇ ਨਹੀਂ ਇਹਨਾਂ ਦੇ।
ਸਹੀ ਗੱਲ ਆ ਤਾਈ, ਮੈਂ ਤਾਂ ਅਵਤਾਰ ਬਾਈ ਨੇ ਕਿਹਾ ਸੀਗਾ ਵੀ ਤੂੰ ਰਿਕਾਰਡਿੰਗ ਲਾ ਲਈ ਫੋਨ ਤੇ, ਤੇ ਮੈਂ ਤਾਂ ਰਿਕਾਰਡਿੰਗ ਸੁਣੀ ਆ, ਸਾਰਾ ਕੀਤਾ ਕਰਾਇਆ ਉਸੇ ਦੀ ਆ।
ਉਹ ਤਾਂ ਨਿਆਣੀ ਹੈਗੀ, ਉਹੀ ਤਾਂ ਨੀ ਬਗਾਨੀ ਧੀ ਨੂੰ ਦੋਸ਼ ਦੇਈ ਜਾਣਾ, ਨਾਲੇ ਉਹਨੂੰ ਕੀ ਪਤਾ ਕਾ ਕਰਨ ਕਰਾਉਣ ਦਾ।
ਉਹੀ ਤਾਂ ਗੱਲ ਆ ਅਮਰਤ, ਉਹ ਕਿੱਥੋਂ ਕੁਛ ਕਰਾ ਕੇ ਦੇ ਦੂ ਵਿਚਾਰੀ, ਐਨੀ ਚਾਤਰ ਚਲਾਕ ਕਿੱਥੇ ਹੈਗੀ ਉਹ, ਨਿਆਣੀ ਜੀ ਤਾਂ ਉਮਰ ਦੀ ਹੈ ਉਹ।
ਉਹੀ ਤਾਂ ਗੱਲ ਆ ਭਾਬੀ, ਇੰਨਾ ਕਿੱਥੇ ਚੱਜ ਨੂੰ, ਪੜ੍ਹੀ ਲਿਖੀ ਹੈਗੀ ਆ, ਨਾਲੇ ਉਹ ਚੀਜ਼ਾਂ ਤੇ ਯਕੀਨ ਨਹੀਂ ਰੱਖਦੀ ਹੈਗੀ ਉਹ।
ਇਹ ਤਾਂ ਹੈ ਪੁੱਤ, ਬੈਂ ਵੀ ਨਾ ਘਰ ਪੱਟ ਦਿੰਦੇ ਆ। ਤੇਰਾ ਪਿਓ ਉਹਦੇ ਕਿਉਂ ਮਗਰ ਲੱਗਿਆਗਾ? ਸਿਆਣੇ ਬਿਆਣਾ ਤਾਂ ਹੈਗਾਗਾ।
ਉਹ ਤਾਂ ਸਾਡੀ ਸੁਣਦਾ ਨਹੀਂ ਹੈਗਾ, ਉਹ ਤਾਂ ਭੈਣ ਦੀ ਸੁਣਦਾ ਗਾ।
ਉਹ ਤਾਂ ਪੁੱਠੀਆਂ ਪਾੜਤਾ ਪੜਾਉਂਦੀ ਹੈ ਪੁੱਤ, ਉਹਦੀਆਂ ਤਈਆਂ ਸੁਣਦਾਗਾ ਉਹ।
ਮੈਂ ਤਾਂ ਤਾਈ ਐਂ ਕਹਿੰਦਾ ਸੀਗਾ, ਜਦੋਂ ਬਾਈ ਆ ਗਿਆ, ਠੀਕ ਆ, ਨਾਲੇ ਤਾਂ ਤੂੰ ਘਰੇ ਆ ਜੀ, ਨਾਲੇ ਬਾਈ ਆ ਜਾਊਗਾ। ਮੈਂ ਕੁੜੀ ਦੇ ਪ੍ਰਾਹੁਣੇ ਨੂੰ ਕਰਦਾ ਫੋਨ, ਉਹਨਾਂ ਦੇ ਸਾਹਮਣੇ ਗੱਲ ਕਰਾਂਗੇ।
ਸਹੀ ਆ ਗੱਲ ਪੁੱਤ, ਸਵੇਰੇ ਕੁਛ ਹੋਰ ਕਹੂਗੀ, ਫੇਰ ਤੇਰਾ ਘਰ ਖਰਾਬ ਹੋਊਗਾ, ਮਸਾ ਘਰ ਵੱਜਿਆਗਾ। ਨਾਲੇ ਪੁੱਤ ਘਰ ਵਸਾਉਣੇ ਕਿਹੜਾ ਸੌਖੇ ਆ, ਉਹਦੀਆਂ ਗੱਲਾਂ 'ਚ ਨਾ ਜੀ, ਉਹ ਤਾਂ ਉਹੀ ਗੱਲਾਂ ਮਾਰਦੀ ਫਿਰਦੀ ਹੈ।
ਮੈਂ ਤਾਂ ਆਪ ਤਾਈ ਉਹੀ ਕਹਿਣਾ ਗਾ, ਮੈਂ ਤਾਂ ਸੁਮਨ ਨੂੰ ਦੱਸਤਾ ਸੀਗਾ, ਹੁਣ ਸੁਮਨ ਗੁੱਸੇ ਹੋਈ ਫਿਰਦੀ ਹੈਗੀ, ਉਹ ਕੱਲੀ ਬੋਲੀ ਜਾਂਦੀ ਹੈ ਹੁਣ।
ਚੱਲ ਪੁੱਤ, ਮੈਂ ਤੇਰੇ ਨਾਲ ਚੱਲਦੀ ਆ, ਇਹ ਵਾਧੂ ਗੁੱਸੇ 'ਚ ਨਾ ਆਪਦੇ ਪੇਕੀ ਨਾ ਫੋਨ ਕਰਦੇ।
ਤਾਈ ਐਵੇਂ ਨਹੀਂ ਕਰਦੀ ਹੈਗੀ ਫੋਨ ਉਹ।
ਨਾ ਅਮਰਤ, ਪਤਾ ਨਹੀਂ ਹੁੰਦਾ ਬਾਈ, ਗੁੱਸਾ ਚੀਜ਼ ਹੀ ਇਹੋ ਜਿਹੀ ਹੁੰਦੀ ਹੈ, ਕਿਤੇ ਫੋਨ ਨਾ ਕਰਦੇ।
ਚੱਲ ਤਾਈ ਫਿਰ ਤੂੰ ਚੱਲ ਮੇਰੇ ਨਾਲ।
ਚੱਲ ਪੁੱਤ ਚੱਲੀਏ ਫਿਰ।
ਅਮਰਤ ਬਹਿ ਜਾਓ, ਮੈਂ ਚਾਹ ਬਣਾਉਣੀ ਹੈ, ਚਾਹ ਪੀ ਕੇ ਜਾਇਓ।
ਨਾ ਬਸ ਭਾਬੀ, ਮੈਂ ਨਹੀਂ ਪੀਂਦਾ ਹੈਗਾ ਚਾਹ।
ਹੁਣ ਕਿੱਥੇ ਚਾਹ ਲੰਘਦੀ ਹੈਗੀ। ਹੋਰ ਬੇਬੇ ਠੀਕ ਰਹਿਣੀ ਆ?
ਵਧੀਆ, ਠੀਕ ਆ, ਤੁਸੀਂ ਦੱਸੋ?
ਠੀਕ ਆ, ਵਧੀਆ। ਸੁਮਨ ਕਿੱਥੇ ਆ?
ਉਹ ਤਾਂ ਤਾਈ ਅੰਦਰ ਹੋ ਗਈ, ਮੈਂ ਬੁਲਾ ਕੇ ਲਿਆਉਣਾ ਗਾ।
ਅੰਦਰ ਹੀ ਹੈ ਤਾਂ।
ਚੱਲ ਕੋਈ ਨਾ, ਰੋਣੀ ਕਾਹਤੋਂ ਆ, ਕੋਈ ਨਾ ਕਰਦੇ ਆਪਾਂ ਹੱਲ।
ਇੱਧਰ ਆਏ ਪੁੱਤ। ਰੋਂਦੀ ਕਾ ਤੂੰ? ਉਹ ਤਾਂ ਉਹੀ ਭੌਂਕਦੀ ਫਿਰਦੀ ਹੈਗੀ, ਅਸੀਂ ਤੇਰੇ ਨਾਲ ਆਂਗੇ।
ਤੂੰ ਤਾਂ ਉਹੀ ਫਿਕਰ ਕਰੀ ਜਾਂਦੀ ਆ, ਜਦੋਂ ਅਸੀਂ ਤੈਨੂੰ ਕੁਝ ਨਹੀਂ ਕਹਿੰਦੇ ਹੈਗੇ।
ਮੇਰਾ ਤਾਂ ਹੀ ਕੋਈ ਕਸੂਰ ਨਹੀਂ ਹੈਗਾ, ਉਹੀ ਕਹੀ ਜਾਂਦੇ ਸਾਰਾ ਕੁਝ। ਨਾਲ ਤੁਸੀਂ ਮੈਨੂੰ ਕਦੇ ਦੇਖਿਆ ਹੈ ਕੁਝ ਕਰਦੀ ਨੂੰ?
ਕੋਈ ਨਾ ਪੁੱਤ, ਚੁੱਪ ਕਰ, ਅਸੀਂ ਤੇਰੇ ਨਾਲ ਆਂਗੇ। ਅੰਮ੍ਰਿਤ, ਕੁੜੀ ਤੇ ਨਾ ਪ੍ਰਾਹੁਣੇ ਨੂੰ ਫੋਨ ਕਰ, ਅੱਜ ਉਹਨੂੰ ਬਿਠਾ ਕੇ ਗੱਲ ਕਰੀ ਲਵਾਂ।
ਠੀਕ ਹੈ ਤਾਈ, ਹੁਣੀ ਕਰਦਾ।
ਚੁੱਪ ਕਰ ਪੁੱਤ, ਫਿਕਰ ਨਾ ਕਰ, ਅੰਬਰਤ ਨਾ ਫੋਨ ਕਰਨ ਗਿਆ ਹੋਏਗਾ ਆ, ਹੁਣ ਫੋਨ ਕਰਕੇ ਸੱਦ ਲੂਗਾ।
ਜਦ ਵੀ ਤਾਈ ਦੀਦੀ ਆਉਂਦੀ ਹੈਗੀ, ਚੂੜੀਆਂ ਗੱਲਾਂ ਕਰਦੀ ਹੈ, ਲੜਾਈ ਪਵਾ ਕੇ ਜਾਂਦੀ ਹੈ। ਮੈਂ ਉਦੋਂ ਵੀ ਚੁੱਪ ਰਹਿੰਦੀ ਹਾਂ, ਹੁਣ ਤਾਂ ਉਹਨੇ ਜਮੀ ਹੱਦ ਕਰਤੀ।
ਆ ਦੇਖ, ਚੰਗੀ ਲੌਂਗ ਲੈਚੀਆਂ ਵਾਲੀ ਚਾਹ ਕਰੀ ਹੈ ਕਿ ਮੈਂ ਨਹੀਂ ਪੀਂਦੀ ਲੌਂਗ ਲੈਚੀਆਂ ਵਾਲੀ ਚਾਹ ਹੈ, ਮੈਨੂੰ ਤਾਂ ਦੂਜੀ ਕਰਕੇ ਦਿਓ। ਲੋਕ ਤਾਂ ਲੌਂਗ ਲੈਚੀਆਂ ਵਾਲੇ ਭਾਲਦੇ ਨੇ, ਉਹ ਕਹੋ ਮੈਨੂੰ ਦੂਜੀ ਕਰਕੇ ਦਿਓ।
ਪਤਾ ਹੀ ਹੈ ਬੇਬੇ ਸਾਨੂੰ ਵੀ ਕਹੇ ਜੀ ਹੈਗੀ ਆ, ਉਹ ਹੈ ਹੀ ਇਹੇ ਜੀ, ਕਦੋਂ ਪਹਿਲੇ ਦਿਨ ਚਲਮਾਈ ਹੋਈ ਆ।
ਸੋਚ ਨਾ ਕਰ, ਤੇਰਾ ਹੱਲ ਕਰ ਦਾਂਗੇ, ਹੁਣ ਸਾਰੀਆਂ ਗੱਲਾਂ ਅੱਜ ਨਿਬੇੜ ਦਾਂਗੇ।
ਤਾਈ, ਕਰਤਾ ਫੋਨ ਮੈਂ।
ਕੀ ਕਹਿ ਕੇ ਬੁਲਾਈਏ ਪੁੱਤ? ਕੀ ਕਿਹਾ ਵੀ ਕਿਵੇਂ ਆਇਆ?
ਤਾਈ, ਉਹਨੂੰ ਮੈਂ ਕਿਹਾ ਵੀ ਬਾਪੂ ਨੂੰ ਭਾਈ ਸਮਝਾ ਕੇ ਜਾਓ ਵੀ ਘਰੇ ਰੋਟੀ ਨਹੀਂ ਖਾਂਦਾ ਹੈਗਾ, ਵੀ ਬਾਹਰੇ ਕਿੰਨਾ ਕੁ ਟਾਈਮ ਖਾਈ ਜਾਊਗਾ।
ਅੱਛਾ, ਕਹਿੰਦੇ ਆਉਨੇ ਆ?
ਹਾਂ ਤਾਈ, ਆਉਂਦੇ ਨੇ।
ਚੱਲ ਵਧੀਆ ਹੋਇਆ ਪੁੱਤ, ਤੈਂ ਕਹਿ ਤਾ।
ਹਾਂ ਤਾਈ, ਫਿਰ ਤਾਂ ਉਹਨਾਂ ਨੇ ਆਉਣਾ ਨਹੀਂ ਸੀਗਾ, ਹੁਣ ਕਹਿੰਦੇ ਸੀ ਦੋਨੇ ਜਾਣੇ ਆਉਂਦੇ ਆ।
ਹੁਣ ਚੱਲ ਵਧੀਆ ਹੈਗਾ, ਆ ਜਾਣਗੇ, ਨਾਲੇ ਆਪਾਂ ਸਾਰੀ ਗੱਲ ਕਰ ਲਾਂਗੇ ਬਹਿ ਕੇ। ਮੈਂ ਹੁਣ ਐ ਕਰਦੀ ਆ ਪੁੱਤ, ਇੱਕ ਵਾਰੀ ਮੈਂ ਘਰੇ ਜਾ ਕੇ ਆਉਂਦੀ ਆ, ਨਾਲ ਤਾਂ ਮੈਂ ਮੁੰਡੇ ਨੂੰ ਲਿਆਉਂ ਤੇਰੇ ਭਰਾ ਨੂੰ। ਕਦੋਂ ਆ ਗਏ ਨਾ ਮੈਨੂੰ ਫੋਨ ਕਰਦੀ, ਉਹਦੀ ਆ ਜਾਂਗੀ।
ਹਾਂ ਤਾਈ, ਠੀਕ ਆ।
ਚੰਗਾ ਪੁੱਤ, ਮੈਂ ਹੁਣ ਇੱਕ ਵਾਰੀ ਘਰੇ ਜਾ ਆਵਾਂ, ਕਿਹੜਾ ਮਾੜਾ ਮੋਟਾ ਕੰਮ ਰਹਿੰਦਾ ਗਾ ਉਹ ਕਰ ਲਾ, ਨਾਲ ਤੇਰੇ ਭਾਈ ਨੂੰ ਲਿਆਉਂਗੀ।
ਠੀਕ ਹੈ ਤਾਈ, ਕੋਈ ਨੀ।
ਚੰਗਾ ਬੇਬੇ। ਭਾਈ ਤੂੰ ਕੱਲੀ ਆ ਗਈ, ਪ੍ਰਾਹੁਣਾ ਕਾਹਤੋਂ ਨਹੀਂ ਆਏਗਾ?
ਤਾਈ, ਉਹਨਾਂ ਦਾ ਤਾਂ ਕੰਮ ਧੰਦਾ ਨਹੀਂ ਨਿਬੜਿਆ ਹੈਗਾ।
ਉਹ ਭਾਈ ਇੱਕ ਦਿਨ ਦੇ ਕੰਮ ਧੰਦੇ ਨਾਲ ਕੁਝ ਨਹੀਂ ਹੁੰਦਾ ਸੀ ਮਨਦੀਪ, ਪ੍ਰਾਹੁਣੇ ਨੂੰ ਤਾਂ ਤੂੰ ਨਾਲ ਲੈ ਕੇ ਆਉਂਦੀ।
ਬਾਈ, ਤੁਹਾਨੂੰ ਲੱਗਦਾ ਹੋਊਗਾ ਇੱਕ ਦਿਨ ਦਾ ਕੰਮ, ਉਹਨਾਂ ਕੋਲ ਤਾਂ ਇੱਕ ਘੰਟੇ ਦਾ ਟਾਈਮ ਨਹੀਂ ਹੈਗਾ। ਹਲੇ ਕਣਕ ਬੀਜੀ ਜਾਂਦੇ ਆ, ਫਿਰ ਉਹਨਾਂ ਨੇ ਸਬਜ਼ੀ ਭਾਜੀ ਵੀ ਬੀਜਣੀ ਆ।
ਚੱਲ ਕੋਈ ਗੱਲ ਨਹੀਂ ਭੈਣੇ, ਤੂੰ ਆ ਗਈ ਬਹੁਤ ਆ। ਨਾਲੇ ਮੈਂ ਬਾਪੂ ਨੂੰ ਫੋਨ ਲਾਇਆ ਸੀਗਾ ਵੀ ਭੈਣ ਆਉਂਦੀ ਆ, ਤੂੰ ਆ ਜਾ, ਤੇ ਮੈਨੂੰ ਕਹਿੰਦਾ ਮੈਂ ਤਾਂ ਆਉਂਦਾ ਨਹੀਂ ਹੈਗਾ, ਕਹਿੰਦਾ ਮੈਂ ਤਾਂ ਹੱਥ ਨਹੀਂ ਆਉਂਗਾ।
ਫੇਰ ਅੰਬਰਤ, ਇਹਦੇ 'ਚ ਮੈਂ ਕੀ ਕਰ ਸਕਦੀ ਆ? ਤੇਰਾ ਵੀ ਬਾਪੂ ਆ, ਮੇਰਾ ਵੀ ਬਾਪੂ ਆ, ਮੈਨੂੰ ਕਾਸ ਲਈ ਸੱਦਿਆ ਤੁਸੀਂ?
ਜੋ ਕੁਝ ਕਰ ਸਕਦੀ ਹੈ ਮਨਦੀਪ, ਤੂੰ ਹੀ ਕਰ ਸਕਦੀ ਹੈ ਭਾਈ।
ਲੈ ਬਾਈ, ਮੈਂ ਕੀ ਕਰ ਸਕਦੀ ਆ? ਇਹਨਾਂ ਦਾ ਘਰ ਆ, ਤੁਸੀਂ ਆ ਬਾਜ਼ਾਰ ਤਾਂ ਜੀ ਕੀ ਪਾਈ ਜਾਂਦੇ ਮੈਨੂੰ?
ਬਾਜ਼ਾਰ ਤਾਂ ਨਹੀਂ ਮਨਦੀਪ, ਤੇਰਾ ਬਾਪੂ ਨਾ ਰੋਟੀ ਭਾਈ ਸਾਡੇ ਘਰੇ ਖਾਂਦਾ ਜਾ ਕੇ, ਇਹ ਗੱਲ ਵਧੀਆ ਨਹੀਂ ਹੈਗੀ।
ਨਾ ਬਾਈ, ਇਹ ਫਿਰ ਮੈਨੂੰ ਕਿਹੜਾ ਪਤਾ ਗੱਲਾਂ ਦਾ, ਨਾ ਮੈਨੂੰ ਕਿਸੇ ਨੇ ਦੱਸਿਆ ਇਹ ਗੱਲਾਂ ਦਾ, ਠੀਕ ਆ?
ਉਹ ਭਾਈ ਮਨਦੀਪ, ਤੈਨੂੰ ਸਾਰਾ ਕੁਝ ਪਤਾ ਹੈਗਾ, ਜੇ ਤੂੰ ਆਪਦੇ ਪਿਓ ਨੂੰ ਸਮਝਾਉਂਦੀ, ਉਹ ਸਾਡੇ ਕਿਉਂ ਰੋਟੀ ਖਾਣ ਜਾਂਦਾ?
ਨਾ ਬਾਈ, ਮੈਨੂੰ ਤੂੰ ਐਂ ਦੱਸ, ਤੇਰੇ ਕਹਿਣ ਦਾ ਕੀ ਮਤਲਬ ਆ ਵੀ ਬਾਪੂ ਨੂੰ ਮੈਂ ਕਹਿਨੀ ਆ ਵੀ ਤੂੰ ਉਹਨਾਂ ਦੇ ਘਰੇ ਰੋਟੀ ਖਾ ਕੇ ਆਇਆ ਕਰ, ਘਰੇ ਨਾ ਖਾਇਆ ਕਰ?
ਹਾਂ ਭੈਣੇ, ਤੂੰ ਹੀ ਕਹਿੰਦੀ ਹੈਗੀ।
ਅੰਬਰਤ, ਮੂੰਹ ਸੰਭਾਲ ਕੇ ਗੱਲ ਕਰ, ਤੇਰੇ ਕਹਿਣ ਦਾ ਕੀ ਮਤਲਬ ਆ?
ਹਾਂ ਭੈਣੇ, ਸਾਰੇ ਗੱਲਾਂ ਤੂੰ ਸਿਖਾਉਂਦੀ ਹੈਗੀ।
ਅੰਬਰਤ, ਤੇਰੇ ਕੋਲੇ ਕੀ ਪ੍ਰੂਫ ਆ? ਠੀਕ ਆ, ਤੂੰ ਮੇਰੇ ਤੇ ਝੂਠਾ ਇਲਜ਼ਾਮ ਲਾ ਰਿਹਾ।
ਭੈਣੇ, ਪ੍ਰੂਫ ਤਾਂ ਮੇਰੇ ਕੋਲੇ ਬਹੁਤ ਨੇ।
ਅੰਬਰਤ, ਐਵੇਂ ਨੀ ਹਵਾ 'ਚ ਤੀਰ ਛੱਡੀ ਦੇ ਦੇ, ਫੜਾ ਪ੍ਰੂਫ ਕਿਹੜਾ ਹੈ ਤੇਰੇ ਕੋਲੇ?
ਭੈਣੇ, ਜਿਹੜੇ ਤੂੰ ਬਾਪੂ ਨਾਲ ਫੋਨ ਤੇ ਗੱਲਾਂ ਕਰਦੀ ਸੀ, ਉਹਦੇ ਕੰਨ ਭਰਦੀ ਸੀਗੀ, ਉਹ ਸਾਰੀਆਂ ਰਿਕਾਰਡਿੰਗਾਂ ਹੁੰਦੀਆਂ ਸੀਗੀਆਂ, ਉਹ ਮੇਰੇ ਫੋਨ 'ਚ ਨੇ। ਜੇ ਤੂੰ ਬਾਹਲਾ ਕਰਦੀ, ਮੈਂ ਸਾਰਾ ਸਾਹਮਣੇ ਸੁਣਾ ਦਿੰਨਾਗਾ।
ਸੁਣਾ ਦੇ ਫਿਰ, ਜੇ ਹੋਊਗਾ ਤੇਰੇ ਕੋਲੇ ਤਾਂ ਹੀ ਸੁਣਾਏਗਾ।
ਲੈ ਭੈਣੇ, ਸੁਣ ਲਾ।
ਲੈ ਫੜਾ ਵੇ, ਉਹੀ ਝੂਠੇ ਇਲਜ਼ਾਮ ਲਾਉਂਦੇ ਰਹਿੰਦੇ ਹੋ।
ਨਹੀਂ, ਦੇਖ ਲੈ ਦੇਖ ਲੈ ਕੀ ਕਰਤੂਤ ਕਰਦੀ ਸੀ, ਮੁੰਡੇ ਦਾ ਘਰ ਨਹੀਂ ਵਸਣ ਦਿੰਦੀ ਸੀਗੀ। ਇਹ ਤਾਂ ਨਿਆਣੀ ਆ, ਇਹ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਹਿ ਕੇ ਤੂੰ ਉਹੀ ਝੂਠੇ ਇਲਜ਼ਾਮ ਲਾਈ ਜਾਂਦੀ ਸੀ।
ਮਨਦੀਪ, ਇਹ ਤਾਂ ਨਿਆਣੀ ਆ ਵਿਚਾਰੀ, ਜਿਹਦੇ ਤੂੰ ਐਡੇ ਐਡੇ ਦੂਸ਼ਣ ਲਾਉਂਦੀ ਸੀ ਵੀ ਇਹ ਕੁਝ ਪਾ ਦੂਗੀ। ਇੱਕੇ ਪੜ੍ਹੀ ਲਿਖੀ ਐ, ਇਹੋ ਜਿਹਾ ਕੰਮ ਥੋੜੀ ਕਰੂਗੀ। ਤੂੰ ਪਹਿਲੀ ਭੈਣ ਐ ਜਿਹੜੀ ਆਪਦੇ ਭਰਾ ਦਾ ਘਰ ਪੱਟਦੀ ਸੀਗੀ, ਨਹੀਂ ਤਾਂ ਭੈਣਾਂ ਭਰਾ ਦੇ ਘਰ ਵਸਾਉਂਦੀਆਂ ਹੁੰਦੀਆਂ ਨੇ।
ਮੈਂ ਭੈਣ ਨਹੀਂ, ਲਾਲਚ ਚ ਆ ਕੇ ਨਾ ਮੈਂ ਡੈਣ ਬਣ ਗਈ। ਤੁਸੀਂ ਸਾਰੇ ਨਾ ਮੈਨੂੰ ਮਾਫ ਕਰ ਦਿਓ।
ਚੱਲ ਮਨਦੀਪ, ਕੋਈ ਗੱਲ ਨਹੀਂ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਣਾ, ਉਹਨੂੰ ਭੁੱਲਿਆ ਨਹੀਂ ਜਾਣਦੇ ਹੁੰਦੇ।
ਬਸ ਵੀਰੇ, ਮੈਂ ਤਾਂ ਮਾਫੀ ਮੰਗ ਸਕਦੀ ਹਾਂ, ਮਾਫ ਕਰ ਦਿਓ ਤੁਸੀਂ ਸਾਰੇ ਮੈਨੂੰ।